ਜੇਲ੍ਹ ਦੇ ਵਿੱਚ ਬੰਦ Aam Aadmi Party ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਅਸਤੀਫੇ ਦੀ ਮੰਗ ਉੱਠੀ ਹੈ। ਇਹ ਮੰਗ ਹੁਣ ਕਿਸ ਵੱਲੋਂ ਰੱਖੀ ਗਈ ਹੈ, ਕਿਸ ਆਧਾਰ ਦੇ ਉੱਪਰ ਰੱਖੀ ਗਈ ਹੈ, ਕਿ ਅਰਵਿੰਦ ਕੇਜਰੀਵਾਲ ਹੁਣ ਅਸਤੀਫਾ ਦੇਣਗੇ? ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਦਿੱਲੀ ਦੇ ਵਿੱਚ Aam Aadmi Party ਦੀਆਂ ਮੁਸ਼ਕਲਾਂ ਦੇ ਵਿੱਚ ਵੱਡਾ ਵਾਧਾ ਹੋਇਆ ਹੈ, ਕਿਉਂਕਿ ਦਿੱਲੀ ਦੀ ਹਾਈ ਕੋਰਟ ਦੇ ਵੱਲੋਂ ਪਾਰਟੀ ਨੂੰ, ਸਰਕਾਰ ਨੂੰ, Aam Aadmi Party ਦੀ ਸਰਕਾਰ ਨੂੰ ਝਾੜ ਪਾਈ ਹੈ। ਕਿਸ ਮਾਮਲੇ ਦੇ ਉੱਪਰ ਹੁਣ ਪਾਰਟੀ ਨੂੰ ਸ਼ਰਮਿੰਦਾ ਹੋਣਾ ਪਿਆ ਹੈ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਤੇ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਤ ਮੰਤਰੀ harpal singh cheema ਦੀ, ਜਿਨ੍ਹਾਂ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਦਾ ਚੈਲੰਜ ਕਬੂਲ ਲਿਆ ਗਿਆ। ਆਖਿਰ ਸੁਖਪਾਲ ਸਿੰਘ ਖਹਿਰਾ ਨੇ ਚੈਲੰਜ ਕੀ ਕੀਤਾ ਸੀ, ਕਿਸ ਤਰ੍ਹਾਂ ਦਾ ਚੈਲੰਜ ਸੀ, ਕਿਸ ਤਰੀਕੇ ਦੇ ਨਾਲ ਇਹ ਚੈਲੰਜ ਕਬੂਲਿਆ ਗਿਆ ਤੇ ਹਾਲਾਤ ਕਿਸ ਤਰ੍ਹਾਂ ਦੇ ਬਣਨਗੇ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਜੀ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਹ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਹੋਣਗੇ। ਜੇਕਰ ਉਹ ਚੋਣ ਲੜਦੇ ਨੇ ਤਾਂ ਉਹਨਾਂ ਦੀ ਚੋਣ ਲੜਨ ਤੇ ਕੀ ਇੰਪੈਕਟ ਇਕੱਲਾ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਪਵੇਗਾ ਜਾਂ ਫਿਰ ਪੰਜਾਬ ਦੀਆਂ ਹੋਰਨਾਂ ਸੀਟਾਂ ਦੇ ਉੱਪਰ ਵੀ ਭਾਈ ਅੰਮ੍ਰਿਤਪਾਲ ਸਿੰਘ ਦਾ ਇੰਪੈਕਟ ਪਏਗਾ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਮਾਨ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਜੇ Aam Aadmi Party ਦੀ ਗੱਲ ਕਰੀਏ ਤਾਂ ਬੜਾ ਅਹਿਮ ਦਿਨ ਰਿਹਾ ਹੈ, ਕਿਉਂਕਿ ਇੱਕ ਪਾਸੇ ਤਾਂ ਹਾਈ ਕੋਰਟ ਦੇ ਵੱਲੋਂ ਤਿੱਖੀਆਂ ਪਿਛਲੇ ਦਿਨੀ ਟਿੱਪਣੀਆਂ ਕੀਤੀਆਂ ਗਈਆਂ ਸੀ, ਲੇਕਿਨ ਉਹਨਾਂ ਟਿੱਪਣੀਆਂ ਦੇ ਆਧਾਰ ਦੇ ਉੱਪਰ ਅੱਜ ਮੰਗ ਵੀ ਉੱਠੀ ਹੈ ਵੀ ਅਰਵਿੰਦ ਕੇਜਰੀਵਾਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਕਿਹਦੇ ਵੱਲੋਂ ਮੰਗ ਉੱਠੀ ਹੈ, ਆਪਾਂ ਇਹਦੇ ਉੱਪਰ ਬਾਅਦ ਚ ਗੱਲ ਕਰਾਂਗੇ, ਲੇਕਿਨ ਅਹਿਮ ਅਹਿਮ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਲੋਕ ਸਭਾ ਹਲਕੇ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਉੱਪਰ ਚੋਣ ਲੜਨਗੇ। ਸਵਾਲ ਮੇਰਾ ਇਹ ਹੈ ਹੁਣ ਵੀ ਜੇਕਰ ਉਹ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜਨਗੇ ਤਾਂ ਇੰਪੈਕਟ ਕਿਸ ਤਰ੍ਹਾਂ ਦਾ ਪੈਣ ਵਾਲਾ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਸਮੀਕਰਨ ਕਿਸ ਤਰ੍ਹਾਂ ਦੇ ਰਹਿਣ ਵਾਲੇ ਨੇ ਪੰਜਾਬ ਦੀ ਰਾਜਨੀਤੀ ਦੇ? ਕੀ ਭਾਈ ਅੰਮ੍ਰਿਤਪਾਲ ਸਿੰਘ ਦਾ ਇੰਪੈਕਟ ਇਕੱਲਾ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਰਹੇਗਾ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦਾ ਇੰਪੈਕਟ ਪੰਜਾਬ ਦੀਆਂ ਹੋਰਨਾਂ ਸੀਟਾਂ ਦੇ ਉੱਪਰ ਵੀ ਦਿਖਾਈ ਦੇਵੇਗਾ? ਕਿਸ ਤਰ੍ਹਾਂ ਦੇ ਬਣਨਗੇ ਸਮੀਕਰਨ?
ਦੇਖੋ ਲਖਵਿੰਦਰ ਜੀ, ਗੱਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਜੀ ਦਾ ਜਿਸ ਤਰ੍ਹਾਂ ਦੀ ਉਹਨਾਂ ਦੀ ਚੈਕਰਡ ਹਿਸਟਰੀ ਹੈ, ਮਤਲਬ ਜਿੱਦਾਂ ਸ਼ੁਰੂ ਹੋਇਆ ਕੰਮਕਾਰ, ਜਿਸ ਤਰੀਕੇ ਦੇ ਕਹਿ ਲਓ ਉੱਚ ਵਿੰਗ ਬਲੇਵੇਂ ਆਏ, ਉਹਦੇ ਵਿੱਚੋਂ ਇਹ ਲੱਗਦਾ ਹੈ ਕਿ ਮਤਲਬ ਕੁਛ ਵੀ ਅਜੇ ਕਹਿਣਾ ਔਖਾ ਹੈ ਇੱਕ ਹਿਸਾਬ ਦੇ ਨਾਲ। ਦੇਖੋ, ਪਹਿਲਾਂ ਉਹਨਾਂ ਦੇ ਪਰਿਵਾਰ ਵਾਲੇ ਮਿਲੇ ਤਾਂ ਕੋਈ ਤਿਆਰੀ ਨਹੀਂ ਸੀ, ਫਿਰ ਰਾਜਦੇਵ ਸਿੰਘ ਖਾਲਸਾ ਜੀ ਮਿਲੇ, ਉਹਨਾਂ ਨੇ ਆ ਕੇ ਆਪਣੇ ਤੌਰ 'ਤੇ ਅਨਾਉਂਸ ਕਰਤਾ, ਪਰਿਵਾਰ ਵਾਲੇ ਡਿਨਾਈ ਕਰਦੇ ਰਹੇ। ਉਹਦੇ ਚੋਂ ਕੁਛ ਮਤਲਬ ਜਿਹੜੇ ਸਿਗਨਲ ਆ ਰਹੇ ਨੇ ਬੜੇ ਕਲੀਅਰ ਨਹੀਂ ਹਨ ਉਸ ਤਰੀਕੇ ਦੇ ਨਾਲ। ਪਰ ਜੋ ਉਹਨਾਂ ਨੇ ਕਿਹਾ ਰਾਜਦੇਵ ਸਿੰਘ ਜੀ ਨੇ, ਵੈਸੇ ਉਹਨਾਂ ਦਾ ਲਿੰਕ ਵੀ ਦੱਸਦੇ ਨੇ ਵੀ ਰਾਸ਼ਟਰੀ ਸਿੱਖ ਸੰਗਤ ਦੇ ਨਾਲ ਹੈ, ਸੋ ਉਹ ਪ੍ਰਵੇਲ ਕੀਤਾ ਅਖੀਰ ਦੇ ਵਿੱਚ। ਤੇ ਦੂਜਾ ਉਹਨਾਂ ਨੇ ਇਹ ਗੱਲ ਕਹੀ ਜਿਹੜੀ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਵਰਸ਼ਨ ਆ ਰਿਹਾ ਹੈ ਕਿ ਉਹ ਕਿਸੇ ਪਾਰਟੀ ਵੱਲੋਂ ਟਿਕਟ ਨਹੀਂ ਲੈਣਾ ਚਾਹੁੰਦੇ ਜਾਂ ਪਾਰਟੀ ਵੱਲੋਂ ਨਹੀਂ ਖੜ੍ਹਾ ਹੋਣਾ ਚਾਹੁੰਦੇ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਮੇਰਾ ਖਿਆਲ ਉਸੇ ਵਿਚਾਰਧਾਰਾ ਦੇ ਨੇ, ਉਹਨਾਂ ਨੇ ਲੱਖਾ ਸਿੰਘ ਸਿਧਾਣਾ ਵਰਗੇ ਨੌਜਵਾਨ ਲੀਡਰਾਂ ਨੂੰ ਟਿਕਟਾਂ ਦਿੱਤੀਆਂ ਨੇ, ਇਹਨਾਂ ਨੂੰ ਵੀ ਦੇ ਸਕਦੇ ਸੀ ਉੱਥੋਂ। ਸੁਖਬੀਰ ਸਿੰਘ ਬਾਦਲ ਜੀ ਦਾ ਬਿਆਨ ਆਇਆ ਵੀ ਜੇ ਉਹ ਖੜ੍ਹੇ ਹੁੰਦੇ ਨੇ ਤਾਂ ਅਸੀਂ ਆਪਣਾ ਕੈਂਡੀਡੇਟ ਉੱਥੇ ਨਹੀਂ ਖੜ੍ਹਾ ਕਰਾਂਗੇ। ਪਹਿਲਾਂ ਮੇਰਾ ਖਿਆਲ ਹੈ ਬਿਕਰਮਜੀਤ ਸਿੰਘ ਮਜੀਠੀਏ ਦਾ ਉਹ ਸੋਚ ਰਹੇ ਸੀਗੇ। ਸੋ ਇਹ ਚੀਜ਼ਾਂ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਕਾਂਗਰਸ ਦਾ ਅਜੇ ਕੋਈ ਕਲੀਅਰ ਨਹੀਂ ਹੈ। ਤੇ ਜਿਹੜੇ ਲਾਲਜੀਤ ਸਿੰਘ ਭੁੱਲਰ ਸਾਹਿਬ ਖੜ੍ਹੇ ਨੇ ਉੱਥੋਂ, ਉਹਨਾਂ ਦਾ ਪਹਿਲਾਂ ਹੀ ਆਪਾਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਦੀਆਂ ਉੱਥੇ ਮਾਹੌਲ ਬਣਿਆ, ਜਿਸ ਤਰ੍ਹਾਂ ਦੀਆਂ ਟਿੱਪਣੀਆਂ ਉਹ ਕਰ ਬੈਠੇ ਜਾਤਾਂ ਦੇ ਸੰਬੰਧ 'ਚ, ਭਗਵੰਤ ਸਿੰਘ ਮਾਨ ਨੂੰ ਮਾਫੀ ਵੀ ਮੰਗਣੀ ਪਈ। ਸੋ ਇੱਕ ਤਾਂ ਇਹ ਸਾਰੀਆਂ ਚੀਜ਼ਾਂ ਧਿਆਨ 'ਚ ਰੱਖਦੇ ਹੋਏ ਖਡੂਰ ਸਾਹਿਬ ਦੀ ਜਿਹੜੀ ਕੰਸਟੀਚੁਐਂਸੀ ਹੈ ਉਹ ਵੀ ਪੰਥਕ, ਓਵਰਵੈਲਮਿੰਗਲੀ ਪੰਥਕ ਕੰਸਟੀਚੁਐਂਸੀ ਹੈ। ਸੋ ਉਹਦੇ 'ਚ ਮੇਰਾ ਖਿਆਲ ਇਹ ਹੈ ਕਿ ਦੇਖੋ, ਜੇਲ੍ਹ 'ਚ ਬੈਠਿਆਂ ਦਾ ਉਹ ਤਾਂ ਉਹਨਾਂ ਦੇ ਹਮਾਇਤੀ ਨੇ ਜਿਹੜੇ ਜਾਂ ਉਹਨਾਂ ਨੇ ਕੰਪੇਨਿੰਗ ਕਰਨੀ ਹੈ, ਹੋਰ ਸੀਟਾਂ 'ਤੇ ਤਾਂ ਪ੍ਰਭਾਵ ਪੈਣ ਦੀ ਕੋਈ ਆਸ ਨਹੀਂ ਹੈ ਜ਼ਿਆਦਾ।
ਜੀ
ਪਰ ਇਹ ਜ਼ਰੂਰ ਹੈ ਕਿ ਜਿਹੜਾ ਇੱਕ ਪੰਥਕ ਵਰਸ਼ਨ ਹੈ, ਇੱਕ ਮਿਲੀਟੈਂਸੀ ਦਾ ਵਰਸ਼ਨ ਹੈ ਜਾਂ ਖਾੜਕੂਪਣੇ ਦਾ ਵਰਸ਼ਨ ਹੈ, ਉਹਨੂੰ ਲੈਜੀਟੀਮਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਸਾਰੀਆਂ ਹੀ ਪਾਰਟੀਆਂ। ਉਹਦੇ ਵਿੱਚ ਸੈਂਟਰ ਆਪਣੇ ਤਰੀਕੇ ਨਾਲ ਰੋਲ ਪਲੇ ਕਰ ਰਿਹਾ ਹੈ, Aam Aadmi Party ਆਪਣੇ ਤਰੀਕੇ ਨਾਲ ਕਰ ਰਹੀ ਹੈ, ਅਕਾਲੀ ਦਲ ਦੀ ਤਾਂ ਮਜਬੂਰੀ ਹੈ, ਉਹਨਾਂ ਨੂੰ ਤਾਂ ਹਮੇਸ਼ਾ ਹੀ ਇਸ ਤਰੀਕੇ ਨਾਲ ਹੁੰਦਾ ਹੈ ਕਿ ਉਹ ਕਦੇ ਵੀ ਕਿਸੇ ਵੀ ਇਸ ਤਰ੍ਹਾਂ ਦੇ ਮਸਲੇ 'ਤੇ ਕਲੀਅਰ ਕੱਟ ਸਟੈਂਡ ਨਹੀਂ ਲੈ ਸਕਦੇ। ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਵੀ ਜਦੋਂ ਇਹ ਘਟਨਾ ਹੋਈ ਸੀ ਅਜਨਾਲਾ ਦੇ ਵਿੱਚ, ਤਾਂ ਉਦੋਂ ਵੀ SGPC ਨੇ ਕਮੇਟੀ ਬਣਾਈ ਸੀਗੀ ਇਹਨਾਂ ਦੇ ਸੰਬੰਧ 'ਚ, ਉਹਦੀ ਕੋਈ ਰਿਪੋਰਟ ਵਗੈਰਾ ਨਹੀਂ ਆਈ। ਸੋ ਇਹ ਮੇਰਾ ਖਿਆਲ ਇਹ ਹੈ ਕਿ ਦੇਖੋ, ਵੇਟ ਐਂਡ ਵਾਚ ਵਾਲੀ ਹੀ ਗੱਲ ਹੈ ਕਿ ਜੇ ਉਹ ਜਿੱਤ ਜਾਂਦੇ ਨੇ ਤਾਂ ਹੋਰ ਤਰ੍ਹਾਂ ਦੀ ਸਿਚੁਏਸ਼ਨ ਬਣੂਗੀ। ਪਰ ਕਈ ਵਾਰੀ ਇਹ ਹੁੰਦਾ ਹੈ ਕਿ ਇੱਕ ਵਾਰ ਮੇਰਾ ਖਿਆਲ 89 ਦੇ ਵਿੱਚ ਇੱਦਾਂ ਹੋਇਆ ਸੀ ਕਿ ਜਿਹੜੇ ਜੇਲ੍ਹਾਂ 'ਚ ਬੈਠੇ ਸੀ ਉਹਨਾਂ ਨੂੰ ਬੜਾ ਫਾਇਦਾ ਹੋਇਆ ਸੀਗਾ। ਪਰ ਇਹਨਾਂ ਦੇ ਨਾਲ ਕਿੰਨੀ ਕੁ ਸਿੰਪਥੀ ਬਣਦੀ ਹੈ, ਕਿੰਨੀ ਕਿਸ ਤਰ੍ਹਾਂ ਦੇ ਇਸ਼ੂ ਉਹ ਖੜ੍ਹੇ ਕਰਦੇ ਨੇ, ਕੀ ਲੋਕਾਂ ਨੂੰ ਉਹ ਅਲਟਰਨੇਟਿਵ ਦਿੰਦੇ ਨੇ, ਕੀ ਉਹ ਸਿੱਖਾਂ ਨੂੰ ਕੀ ਅਲਟਰਨੇਟਿਵ ਦਿੰਦੇ ਨੇ, ਇਸ ਚੀਜ਼ ਦੇ ਉੱਪਰ ਕਾਫੀ ਕੁਛ ਡਿਪੈਂਡ ਕਰੂਗਾ ਕਿ ਉਹ ਨੈਰੇਟਿਵ ਕਿਹੜਾ ਸਿਰਜਦੇ ਨੇ। ਪਹਿਲਾਂ ਜਿਹੜੇ ਨੈਰੇਟਿਵ ਉਹਨਾਂ ਨੇ ਸਿਰਜੇ ਸੀਗੇ ਉਹਨਾਂ ਨੂੰ ਕੋਈ ਖਾਸ ਰਿਸਪੌਂਸ ਨਹੀਂ ਮਿਲਿਆ। ਦੇਖੋ, ਬਹੁਤ ਖਾੜਕੂ ਗੱਲਾਂ ਕਰਦੇ ਸੀ, ਜਦੋਂ ਗ੍ਰਿਫਤਾਰੀ ਹੋਈ ਤਾਂ ਕੋਈ ਜਿਸ ਤਰ੍ਹਾਂ ਲੱਗਦਾ ਸੀ ਪੰਜਾਬ ਦੇ ਵਿੱਚ, ਮੇਰਾ ਖਿਆਲ ਸੋਸ਼ਲ ਮੀਡੀਆ 'ਤੇ ਜਿਹੜਾ ਰੌਲਾ ਰੱਪਾ ਸੀ ਨਾਲ ਉਹਨਾਂ ਦੇ ਉਹ ਕੋਈ ਕੀ ਸੀ ਪ੍ਰਧਾਨ ਮੰਤਰੀ, ਹੋਰ ਕੁਛ ਨਹੀਂ ਹੋਇਆ। ਪ੍ਰੈਕਟੀਕਲੀ ਮਤਲਬ ਪੋਜੀਸ਼ਨ ਇਹ ਸੀਗੀ ਵੀ ਉਹ ਬਿਲਕੁਲ, ਫਿਰ ਉਹ ਜਿਸ ਤਰੀਕੇ ਨਾਲ ਪੇਸ਼ ਹੋਏ, ਰੋਡੇ ਪਿੰਡ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ, ਤੇ ਮਤਲਬ ਇੱਕ ਉਹਦੇ ਇਰਦ ਗਿਰਦ ਇੱਕ ਮਿਸਟੀਕਲ ਜਾਂ ਇੱਕ ਔਰਾ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੈਸੇ, ਪਰ ਮੇਰਾ ਨਹੀਂ ਖਿਆਲ ਕਿ ਬਹੁਤ ਜ਼ਿਆਦਾ ਇੰਪੈਕਟ ਹੋਊਗਾ। ਉਹਦੇ 'ਚ ਇਹ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਪਲੇਟਫਾਰਮ ਹੈਗੇ ਨੇ, ਮੀਡੀਆ ਦੇ ਵਿੱਚ ਜ਼ਰੂਰ ਬਹੁਤ ਜ਼ੋਰ ਸ਼ੋਰ ਦੇ ਨਾਲ, ਢੋਲ ਢਮੱਕੇ ਨਾਲ ਸਾਰਾ ਕੁਛ ਕੀਤਾ ਜਾ ਰਿਹਾ, ਪਰ ਇਹ ਦੇਖਣ ਵਾਲੀ ਗੱਲ ਹੈ ਕਿ ਬਹੁਤ ਜ਼ਿਆਦਾ ਇੰਪੈਕਟ ਕਿਸ ਤਰ੍ਹਾਂ ਦਾ ਪੈਂਦਾ ਹੈ। ਮਤਲਬ ਮੈਨੂੰ ਲੱਗਦਾ ਨਹੀਂ ਕਿ ਪਵੇ, ਕਿਉਂਕਿ ਪੰਜਾਬ ਦੀ ਜਿਹੜੀ ਹੁਣ ਪੋਜੀਸ਼ਨ ਹੈ, ਇੱਕ ਪਾਸੇ ਕਿਸਾਨ ਤੁਰੇ ਹੋਏ ਨੇ, ਦੂਜੇ ਪਾਸੇ ਪਾਰਟੀਆਂ 'ਚ ਦਲ ਬਦਲੀ ਕਰਕੇ ਬਹੁਤ ਬਦਨਾਮ ਹੋ ਗਏ ਨੇ, ਸਪੇਸ ਖਾਲੀ ਪਿਆ। ਜਦੋਂ ਫਰੈਸ਼ ਆਏ ਸੀਗੇ ਅੰਮ੍ਰਿਤਪਾਲ ਸਿੰਘ ਜੀ, ਉਦੋਂ ਹੋਰ ਗੱਲ ਸੀ। ਹੁਣ ਉਹਨਾਂ ਦੀ ਵੀ ਇੱਕ ਹਿਸਟਰੀ ਪੰਜਾਬ ਦੇ ਲੋਕਾਂ ਦੇ ਮਨ 'ਚ ਬਣ ਚੁੱਕੀ ਹੈ। ਪਰ ਇਹ ਚੀਜ਼ਾਂ ਨੂੰ ਲੋਕ ਉੱਪਰੋਂ ਚਾਹੇ ਖੁੱਲ੍ਹ ਕੇ ਕੋਈ ਕਹੇ ਨਾ ਕਹੇ, ਪਰ ਇਹ ਹੈ ਕਿ ਲੋਕ ਮਤਲਬ ਇੱਕ ਕਿਸਮ ਦੇ ਨਾਲ ਬੇਵਿਸ਼ਵਾਸੀ ਦਾ ਦੌਰ ਚੱਲ ਰਿਹਾ ਹੈ, ਮਤਲਬ ਕਿਸੇ ਦੀ ਵੀ ਕੋਈ ਪ੍ਰਤੀਤ ਨਹੀਂ ਹੈ।
ਜੀ।
ਬਾਕੀ ਇਸ਼ੂਜ਼ 'ਤੇ ਡਿਪੈਂਡ ਕਰਦਾ ਕਿ ਇਸ਼ੂ ਕਿਹੜੇ ਖੜ੍ਹੇ ਕਰਦੇ ਨੇ, ਕਿ ਕਿਹੜੇ ਇਸ਼ੂਜ਼ ਦੇ ਉੱਪਰ ਇਲੈਕਸ਼ਨ ਲੜਦੇ।
ਨਹੀਂ, ਜਿਸ ਤਰੀਕੇ ਨਾਲ ਇੱਕ ਵਾਰ ਇਹ ਮੁੱਦਿਆਂ ਦੀ ਗੱਲ ਕਰੀਏ ਆਪਾਂ, ਕਿਉਂਕਿ ਸਿੱਖ ਪੰਥ ਦੇ ਮੁੱਦਿਆਂ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਭਾਈ ਦੇ ਉੱਪਰ ਆਪਾਂ ਦੇਖ ਰਹੇ ਜਿਸ ਤਰੀਕੇ ਦੇ ਨਾਲ ਉਹਨੂੰ ਡਿਬਰੂਗੜ੍ਹ ਭੇਜਿਆ ਗਿਆ, ਜੇਕਰ ਉਹ ਫਿਰ ਤੋਂ ਹੁਣ ਰਾਜਨੀਤੀ ਵੱਲ ਆਉਂਦੇ ਨੇ ਤਾਂ ਰਾਜਨੀਤੀ ਨਾਲ ਉਹਨਾਂ ਨਾਲ ਸੰਬੰਧਿਤ ਜਿਹੜੇ ਵਿਚਾਰਧਾਰਾ ਦੇ ਲੋਕ ਨੇ, ਜਿਵੇਂ ਤੁਸੀਂ ਸਿਮਰਨਜੀਤ ਸਿੰਘ ਮਾਨ ਦੀ ਗੱਲ ਕੀਤੀ ਕਿ ਉਹਨਾਂ ਦੇ ਜਿਵੇਂ ਕੈਂਡੀਡੇਟ ਖੜ੍ਹੇ ਕੀਤੇ ਨੇ, ਉਹਨਾਂ ਦੇ ਹਲਕਿਆਂ ਦੇ ਵਿੱਚ ਵੀ ਇਹ ਇੰਪੈਕਟ ਵੱਧ ਸਕਦਾ ਹੈ ਇਸ ਚੀਜ਼ ਦਾ?
ਦੇਖੋ, ਪਹਿਲੀ ਗੱਲ ਤਾਂ ਉਹ ਕਿਹੜੀ ਵਿਚਾਰਧਾਰਾ ਲੈ ਕੇ ਆਉਂਦੇ ਨੇ, ਮਤਲਬ ਇਹ ਸੋਚਣ ਵਾਲੀ ਗੱਲ ਹੋਊ ਕਿ ਮਾਨ ਸਾਹਿਬ ਤੋਂ ਕੀ ਡਿਫਰੈਂਟ ਲੈ ਕੇ ਆਉਣਗੇ। ਇਹ ਤਾਂ ਸਿੱਧੀ ਖਾਲਿਸਤਾਨ ਦੀ ਗੱਲ ਕਰਦੇ ਨੇ, ਪਰ ਇਹ ਕਹਿੰਦੇ ਨੇ ਅਸੀਂ ਵੋਟਾਂ ਨਾਲ ਖਾਲਿਸਤਾਨ ਜਾਣਾ ਚਾਹੁੰਦੇ। ਸੋ ਇਹ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਅਜੇ ਉਹਨਾਂ ਦਾ ਕੋਈ ਡਿਫਾਈਨਡ, ਕੋਈ ਕਲੀਅਰ ਏਜੰਡਾ ਨਜ਼ਰ ਨਹੀਂ ਆ ਰਿਹਾ ਕਿ ਆਹ ਅਸੀਂ ਕਰਨਾ ਚਾਹੁੰਦੇ ਹਾਂ, ਆਹ ਮੁਸ਼ਕਲਾਂ ਨੇ, ਇਹਨਾਂ ਦੇ ਆਹ ਹੱਲ ਨੇ ਸਾਡੇ ਕੋਲ। ਇੱਦਾਂ ਦੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ। ਇਹ ਜਦੋਂ ਆਊਗੀ ਤਾਂ ਮੇਰਾ ਖਿਆਲ ਉਹਦੇ ਉੱਪਰ ਹੀ ਬਾਕੀ ਪਾਰਟੀਆਂ ਦੇ ਵੀ ਰਿਐਕਸ਼ਨ ਆਉਣਗੇ, ਲੋਕ ਵੀ ਉਹਦੇ ਤੋਂ ਹੀ ਆਪਣਾ ਮਨ ਬਣਾਉਣਗੇ। ਸੋ ਇਸ ਕਰਕੇ ਮੇਰਾ ਖਿਆਲ ਇਹ ਜ਼ਰੂਰ ਹੈ ਕਿ ਜੋ ਜਿੱਤ ਜਾਂਦੇ ਨੇ ਉਹਨਾਂ ਨੂੰ ਚਲੋ ਜੇਲ੍ਹ ਚੋਂ ਰਿਹਾਈ ਮਿਲ ਜਾਊਗੀ, ਤੇ ਉਹਨਾਂ ਦੇ ਸਾਥੀਆਂ ਨੂੰ ਵੀ ਮਿਲਦੀ ਹੈ ਕਿ ਨਹੀਂ ਮਿਲਦੀ, ਕਿਉਂਕਿ ਗੱਲ ਛੋਟੀ ਸੀ, NSA ਬਹੁਤ ਜ਼ਿਆਦਾ ਲਾਇਆ ਗਿਆ, ਮਤਲਬ ਸਰਕਾਰ ਖੇਡਾਂ ਖੇਡ ਰਹੀ ਹੈ ਇੱਕ ਤਰੀਕੇ ਦੇ ਨਾਲ। ਪਹਿਲਾਂ ਉਹਨਾਂ ਨੂੰ ਬਿਲਕੁਲ ਸ਼ਹੀਦ ਬਣਾਉਣ ਦੀ ਕੋਸ਼ਿਸ਼, ਵਿਕਟਮ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਨਾਲ ਨਾਲ ਬਹੁਤ ਸਾਰੇ ਮੀਡੀਆ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਪਰ ਬਹੁਤ ਸਾਰੀਆਂ ਉਸ ਤਰ੍ਹਾਂ ਦੀਆਂ ਮਤਲਬ ਚੀਜ਼ਾਂ ਲੋਕਾਂ ਦੇ ਮਨ ਦੇ ਵਿੱਚ ਜਾਂ ਇਸ਼ਾਰੇ ਇੱਦਾਂ ਦੇ ਹੋ ਜਾਂਦੇ ਨੇ ਕਿ ਲੋਕ ਵਿਸ਼ਵਾਸ ਨਹੀਂ ਕਰ ਪਾਉਂਦੇ। ਪਰ ਬੜਾ ਪੰਜਾਬ ਨੇ ਸਫ਼ਰ ਕੀਤਾ ਇਸ ਤਰੀਕੇ ਦੇ ਨਾਲ, ਖਾਸ ਕਰਕੇ ਵਾਇਲੈਂਸ ਦੇ ਮਾਮਲੇ 'ਚ, ਖਾੜਕੂਪਣੇ ਦੇ ਮਾਮਲੇ 'ਚ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੇ ਸ਼ੰਕੇ ਨੇ, ਮਤਲਬ ਜਲਦੀ ਜਲਦੀ ਭਰੋਸਾ ਨਹੀਂ ਕਰਦੇ ਆਮ ਲੋਕ।
ਜੀ
ਇਹ ਠੀਕ ਹੈ ਕਿ ਇੱਕ ਛੋਟਾ ਸੈਕਸ਼ਨ ਹੈ ਜਿਹੜਾ ਵੋਕਲ ਹੁੰਦਾ ਕਈ ਵਾਰੀ ਨੌਜਵਾਨਾਂ ਦੇ ਵਿੱਚ, ਉਹ ਇੱਕ ਸੈਕਸ਼ਨ ਹੈਗਾ, ਪਰ ਉਹ ਵੋਟ ਕੈਚਿੰਗ ਕਿੰਨਾ ਕੁ ਹੋ ਸਕਦਾ ਹੈ ਜਾਂ ਵੋਟਾਂ 'ਚ ਕਨਵਰਸ਼ਨ ਉਹਦੀ ਕਿੰਨੀ ਕੁ ਹੋ ਸਕਦੀ ਹੈ, ਇਹ ਦੇਖਣ ਵਾਲੀ ਗੱਲ ਹੈ।
ਜੀ।
ਸੋ ਲੇਕਿਨ ਕੁਝ ਵੀ ਹੋਵੇ, ਕਿਵੇਂ ਨਾ ਕਿਵੇਂ ਇੰਪੈਕਟ ਜ਼ਰੂਰ ਪੈਂਦਾ, ਕਿਉਂਕਿ ਭਾਵਨਾਤਮਕ ਲੋਕ ਬਹੁਤ ਨੇ ਪੰਜਾਬ ਦੇ, ਭਾਵਨਾਵਾਂ ਜੁੜੀਆਂ ਰਹਿੰਦੇ ਨੇ ਤੇ ਭਾਵਨਾ ਦੇ ਤੌਰ ਦੇ ਉੱਪਰ ਅਕਸਰ VOTING ਵੀ ਹੋ ਜਾਂਦੀ। ਲੇਕਿਨ ਹੁਣ ਇੰਪੈਕਟ ਕਿੰਨਾ ਪਏਗਾ, ਇਹ ਆਉਣ ਵਾਲਾ ਸਮਾਂ ਬਿਲਕੁਲ ਕਲੀਅਰ ਹੋਊਗਾ। ਲੇਕਿਨ ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਸਿਰਫ ਔਰ ਸਿਰਫ ਖਡੂਰ ਸਾਹਿਬ ਦੀ ਸੀਟ ਦੇ ਉੱਪਰ ਇਹ ਜਿਹੜੇ ਸਮੀਕਰਨ ਨੇ ਉਹ ਬਦਲ ਸਕਦੇ ਨੇ। ਉਧਰ ਆਪਾਂ ਹੁਣ ਗੱਲ Aam Aadmi Party ਦੀ ਕਰ ਲਈਏ, ਕਿਉਂਕਿ Aam Aadmi Party ਨੂੰ ਪਿਛਲੇ ਦਿਨੀ ਦਿੱਲੀ ਦੀ ਹਾਈ ਕੋਰਟ ਦੇ ਵੱਲੋਂ ਵੱਡਾ ਝਟਕਾ ਦਿੰਦੇ ਹੋਏ ਝਾੜ ਪਾਈ ਗਈ ਹੈ। ਸੋ ਉਹਨਾਂ ਦੀ ਨੀਤੀਆਂ ਨੂੰ ਲੈ ਕੇ ਝਾੜ ਪਾਈ ਗਈ। ਆਖਰ ਕਿਹੜੀਆਂ ਨੀਤੀਆਂ ਦੇ ਉੱਪਰ ਹਾਈ ਕੋਰਟ ਦੇ ਵੱਲੋਂ ਤਲਖੀ ਦਿਖਾਈ ਗਈ ਹੈ, ਕਿਹੜੀਆਂ ਸਖਤ ਟਿੱਪਣੀਆਂ Aam Aadmi Party ਨੂੰ ਕੀਤੀਆਂ ਗਈਆਂ ਨੇ, ਕਿਹੜੇ ਮਾਮਲੇ ਤੇ ਕੀਤੀਆਂ ਗਈਆਂ ਨੇ?
ਇਹ ਬੜਾ ਦਿਲਚਸਪ ਮਾਮਲਾ ਹੈ ਵੀ ਅਸਲ ਦੇ ਵਿੱਚ, ਕਿਉਂਕਿ ਐਜੂਕੇਸ਼ਨ ਤੇ ਹੈਲਥ ਨੂੰ ਮਾਡਲ ਬਣਾ ਕੇ Aam Aadmi Party ਚੱਲਦੀ ਰਹੀ ਹੈ। ਤੁਹਾਨੂੰ ਯਾਦ ਹੋਣਾ ਕਿ ਪਹਿਲਾ ਆਰਡਰ ਜਿਹੜਾ ਜੇਲ੍ਹ ਚੋਂ ਸੀਐਮਸ਼ਿਪ ਚਲਾਉਣੀ ਸੀ, ਇਹੀ ਕਰਿਆ ਸੀਗਾ ਵੀ ਦਵਾਈਆਂ, ਪਾਣੀ ਸਾਰਾ ਮਿਲੇ। ਤੇ ਇਹ ਮਸਲਾ ਸੀਗਾ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਤੇ ਜਿਹੜੀਆਂ ਉਹਨਾਂ ਦੀਆਂ ਮਤਲਬ ਯੂਨੀਫਾਰਮਸ ਵਗੈਰਾ ਮਾਮਲੇ 'ਚ ਜਿਹੜੇ ਕੋਈ ਫੰਡਿੰਗ ਕਰਨੀ ਸੀ ਥੋੜ੍ਹੀ ਬਹੁਤ, ਉਹਦੇ ਲਈ ਇੱਕ ਕਮੇਟੀ ਬਣਦੀ ਹੈ। ਉਹ ਕਮੇਟੀ ਨਹੀਂ ਬਣ ਸਕੀ ਕਿਉਂਕਿ ਕੇਜਰੀਵਾਲ ਸਾਹਿਬ ਅੰਦਰ ਬੈਠੇ ਨੇ, ਹੋਰ ਕਿਸੇ ਨੂੰ ਉਹਨਾਂ ਨੇ ਰਾਈਟ ਨਹੀਂ ਦਿੱਤੇ। ਸੌਰਵ ਭਾਰਦਵਾਜ ਜੀ ਉਹ ਮੰਤਰੀ ਨੇ ਉਸ ਮਹਿਕਮੇ ਦੇ। ਉਹ ਜਦੋਂ ਉਹਨਾਂ ਨੇ ਕੋਈ ਉੱਥੇ ਗੱਲ ਕਰੀ ਕਿ ਇਸ ਤਰੀਕੇ ਦੇ ਨਾਲ ਮਤਲਬ ਉਹ ਤਾਂ ਅੰਦਰ ਬੈਠੇ ਨੇ, ਇਸ ਕਰਕੇ ਨਹੀਂ ਹੋ ਸਕਿਆ। ਹਾਈ ਕੋਰਟ ਨੇ ਫਿਰ ਇਸ ਗੱਲ ਦਾ ਕਾਫੀ ਸਖਤ ਨੋਟਿਸ ਲੈਂਦੇ ਹੋਏ ਕਿਹਾ ਕਿ ਇਹਦਾ ਮਤਲਬ ਇਹ ਹੈ ਕਿ ਉਹ ਕੰਮਾਂ 'ਚ ਇੰਟਰਸਟ ਨਹੀਂ ਹਨ, ਲੋਕ ਭਲਾਈ ਜਾਂ ਲੋਕ ਸੇਵਾ ਦੇ ਵਿੱਚ ਜਾਂ ਰਾਸ਼ਟਰ ਹਿੱਤ ਦੇ ਵਿੱਚ ਉਹਨਾਂ ਦਾ ਧਿਆਨ ਨਹੀਂ ਹੈ, ਆਪਣੀ ਸੱਤਾ ਦੇ ਵਿੱਚ, ਆਪਣੀ ਪਾਵਰ ਦੇ ਵਿੱਚ ਜ਼ਿਆਦਾ। ਜਿਹਦਾ ਮਤਲਬ ਇਹ ਸੀ ਵੀ ਜੇ ਉਹ ਜੇਲ੍ਹ 'ਚ ਚਲੇ ਵੀ ਗਏ ਤਾਂ ਹੋਰ ਕਿਸੇ ਨੂੰ ਡੈਲੀਗੇਟ ਤਾਂ ਕਰ ਦੇਣ ਆਪਣੀਆਂ ਪਾਵਰਸ, ਤਾਂ ਕਿ ਕੰਮ ਚੱਲਦੇ ਰਹਿੰਦੇ। ਉਹ ਨਹੀਂ ਕਰ ਰਹੇ। ਉਹ ਸਿਰਫ ਮੇਰਾ ਖਿਆਲ ਹੈ ਵੀ ਉਹਨਾਂ ਦੀ ਮਿਸਿਸ ਤੋਂ ਬਿਨਾਂ, ਜਿਹੜੇ ਸੁਨੀਤਾ ਕੇਜਰੀਵਾਲ ਜੀ ਨੇ, ਉਹ ਤੋਂ ਬਿਨਾਂ ਉਹ ਕਿਸੇ ਹੋਰ ਤੇ ਭਰੋਸਾ ਨਹੀਂ ਕਰ ਰਹੇ। ਇਹ ਵੱਖਰੀ ਗੱਲ ਹੈ ਕਿ ਜਿਹੜੇ Aam Aadmi Party ਦੇ ਲੀਡਰ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਕੀ ਉਹਨਾਂ 'ਚ ਕੋਈ ਵੀ ਐਸਾ ਵਰਦੀ ਨਹੀਂ ਹੈ, ਜਾਂ ਮਤਲਬ ਉਹਨਾਂ ਦੇ ਉੱਪਰ ਬਿਲਕੁਲ ਇੰਨਾ ਵੀ ਭਰੋਸਾ ਨਹੀਂ ਹੈ ਕਿ ਉਹ ਚਾਰ ਪੈਸੇ ਨੇ ਜਿਹੜੇ ਖਰਚ ਸਕਣ ਆਪਣੇ ਮਹਿਕਮਿਆਂ ਦੇ। ਸੋ ਉਹਦੇ 'ਚ ਹਾਈ ਕੋਰਟ ਨੇ ਬੜੀ ਬੜੀ ਸਖਤ ਮਤਲਬ ਇਹ ਟਿੱਪਣੀ ਕਰੀ। ਉਹ ਇਹ ਵੀ ਉਹਨਾਂ ਨੇ ਕਿਹਾ ਕਿ ਅਸੀਂ ਸਿਆਸਤ 'ਚ ਇੰਟਰਸਟਡ ਨਹੀਂ ਹਾਂ, ਤੁਸੀਂ ਸਾਨੂੰ ਨਾ ਬੁਲਾਓ, ਪਰ ਜੇ ਤੁਸੀਂ ਕਹਿ ਰਹੇ ਹੋ ਇਹ ਗੱਲ ਤਾਂ ਮਤਲਬ ਕੀ ਤਰੀਕਾ ਕੀ ਹੈ ਕਿ ਇੱਕੋ ਹੀ ਵਿਅਕਤੀ ਹੈ ਜਿਹੜਾ ਬੈਠਾ ਉਹੀ ਫੈਸਲੇ ਲੈ ਸਕਦਾ, ਹੋਰ ਕੋਈ ਫੈਸਲੇ ਨਹੀਂ ਲੈ ਸਕਦਾ। ਤੇ ਉਹਨਾਂ ਨੇ ਮਤਲਬ ਸਾਫ਼ ਹੀ ਕਿਹਾ ਕਿ ਉਹਨਾਂ ਦੀ ਆਪਣੀ ਸੱਤਾ ਦੇ ਵਿੱਚ, ਆਪਣੀ ਪਾਵਰ ਦੇ ਵਿੱਚ, ਆਪਣੀ ਕੁਰਸੀ ਦੇ ਵਿੱਚ ਜ਼ਿਆਦਾ ਦਿਲਚਸਪੀ ਹੈ, ਰਾਸ਼ਟਰ ਹਿੱਤ ਜਾਂ ਲੋਕ ਹਿੱਤ ਦੇ ਵਿੱਚ ਨਹੀਂ ਹੈ। ਪਰ ਇਹ ਬੜੀ ਮੈਂ ਸਮਝਦਾ, ਮੇਰਾ ਨਹੀਂ ਖਿਆਲ ਕਿ ਇਸ ਤਰੀਕੇ ਦੇ ਨਾਲ ਕਿਸੇ ਜਿਹੜਾ ਕਹਿੰਦੇ ਨੇ ਜੀ ਮਤਲਬ ਸਿਟਿੰਗ CM ਹੈ ਉਹਦੇ ਉੱਪਰ ਕਦੇ ਕਿਸੇ ਕੋਰਟ ਨੇ ਇਸ ਤਰ੍ਹਾਂ ਦੀ ਟਿੱਪਣੀ ਕਰੀ। ਬਹੁਤ ਰੇਅਰ ਆਫ the rare ਹੈ ਇਹ।
ਜੀ।
ਪਰ ਦੇਖੋ ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਆਇਆ ਉਸ ਤਰੀਕੇ ਦੇ ਨਾਲ ਅੱਗੇ।
ਸਰ, ਜਿਸ ਤਰੀਕੇ ਦੇ ਨਾਲ ਉਹ ਹਾਈ ਕੋਰਟ ਦੀ ਟਿੱਪਣੀ ਹੈ, ਉਹ ਵੀ ਉਸ ਮਾਡਲ ਦੇ ਉੱਪਰ ਜਿਸ ਮਾਡਲ ਦੇ ਪ੍ਰਚਾਰ ਪੂਰੇ ਦੇਸ਼ ਦੇ ਵਿੱਚ ਕੀਤਾ ਜਾਂਦਾ, ਜਿਸ ਦੇ ਉੱਪਰ ਸਭ ਤੋਂ ਵੱਧ ਇਹਨਾਂ ਦੇ ਵੱਲੋਂ ਜੇਕਰ ਆਪਾਂ ਕਹੀਏ ਧਿਆਨ ਕੇਂਦਰਿਤ ਕੀਤਾ ਹੋਇਆ, ਲੋਕਾਂ ਨੂੰ ਉਸ ਆਧਾਰ ਦੇ ਉੱਪਰ ਵੋਟਾਂ ਮੰਗਦੇ ਨੇ, ਜੇਕਰ ਉਹਦੇ ਉੱਪਰ ਹੀ ਹਾਈ ਕੋਰਟ ਦੇ ਵੱਲੋਂ ਟਿੱਪਣੀਆਂ ਆਉਂਦੀਆਂ ਨੇ ਤਾਂ ਕੀ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ, ਭਾਵੇਂ ਲੋਕ ਸਭਾ ਦੀ ਗੱਲ ਕਰੀਏ, ਫਿਰ ਅਗਲੇ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਦੇਸ਼ ਦੀ ਗੱਲ ਕਰੀਏ, ਕਿੰਨਾ ਕੁ ਵੱਡਾ ਪ੍ਰਭਾਵ ਪੈਣ ਵਾਲਾ? ਕੀ ਦਿੱਲੀ ਮਾਡਲ ਖਿਲਰਦਾ ਨਜ਼ਰ ਆ ਰਿਹਾ?
ਦੇਖੋ, ਪ੍ਰਭਾਵ ਤਾਂ ਇਸ ਗੱਲ ਦਾ ਪਊਗਾ ਹੀ। ਪਹਿਲੀ ਗੱਲ ਤਾਂ ਕੋਈ ਮਾਡਲ ਮੂਡਲ ਨਹੀਂ ਹੈ। ਪਹਿਲਾਂ ਗੁਜਰਾਤ ਮਾਡਲ ਆਪਾਂ ਦੇਖ ਚੁੱਕੇ ਹਾਂ ਮੋਦੀ ਸਾਹਿਬ ਦਾ, ਦਿੱਲੀ ਮਾਡਲ ਦੇਖ ਚੁੱਕੇ ਹਾਂ ਇਹਨਾਂ ਦਾ। ਇਹ ਸਿਰਫ ਪ੍ਰਾਪੇਗੰਡੇ ਦੇ ਤਰੀਕੇ ਨੇ, ਕੋਈ ਖਾਸ ਮਤਲਬ ਦੂਜੀਆਂ ਕੋਈ ਮੇਜਰ ਪਾਲਿਸੀ ਦੇ ਵਿੱਚ ਸ਼ਿਫਟ ਨਹੀਂ ਹੈ, ਕੋਈ ਉਹਦੀ ਇੰਪਲੀਮੈਂਟੇਸ਼ਨ ਦੇ ਵਿੱਚ ਕੋਈ ਖਾਸ ਗੱਲ ਨਹੀਂ ਹੈ। ਰੌਲਾ ਰੱਪਾ ਵੀ ਅਸੀਂ ਜੀ ਇੱਦਾਂ ਕਰਤਾ, ਅਸੀਂ ਚੱਕ ਦਾਂਗੇ, ਅਸੀਂ ਤਾਰੇ ਤੋੜ ਲਿਆਵਾਂਗੇ, ਐਵੇਂ ਗੱਲਾਂ ਨੇ। ਜਦੋਂ ਮਾਡਲ ਬਹੁਤ ਦਿੱਲੀ ਦਾ ਸਕੂਲਾਂ ਦਾ ਬਹੁਤ ਵੱਡਾ ਪ੍ਰਚਾਰਿਆ ਗਿਆ, ਉਦੋਂ ਵੀ ਮਤਲਬ ਪੰਜਾਬ ਦੇ ਜਿਹੜੇ ਸਕੂਲ ਫਸਟ ਆ ਗਏ ਸੀ, ਜਦੋਂ ਕਿ ਪੰਜਾਬ 'ਚ ਕਾਂਗਰਸ ਦੀ ਗੌਰਮੈਂਟ ਸੀਗੀ ਨੈਸ਼ਨਲ ਲੈਵਲ ਦੇ ਉੱਪਰ। ਸੋ ਉਹ ਤਾਂ ਐਵੇਂ ਗੱਲਾਂ ਬਾਤਾਂ ਸੀਗੀਆਂ, ਪਰ ਹੁਣ ਜਿਹੜੀਆਂ ਚੀਜ਼ਾਂ ਇਹ ਸਾਹਮਣੇ ਆ ਰਹੀਆਂ ਨੇ ਤਾਂ ਬਹੁਤ ਹੀ ਸ਼ੌਕਿੰਗ ਨੇ ਕਿ ਤੁਸੀਂ ਕਿਤਾਬਾਂ ਪ੍ਰੋਵਾਈਡ ਕਰਨ ਦੇ ਲਈ ਵੀ ਜਿਹੜੇ ਸੰਬੰਧਿਤ ਮਹਿਕਮੇ ਨੇ ਉਹਨਾਂ ਨੂੰ ਪਾਵਰ ਨਹੀਂ ਦੇ ਰਹੇ। ਪਰ ਕੋਰਟ ਕਹਿ ਰਹੀ ਹੈ, ਇਹ ਕੋਈ ਆਪੋਜੀਸ਼ਨ ਨਹੀਂ ਕਹਿ ਰਹੀ। ਚਲੋ ਆਪੋਜੀਸ਼ਨ ਨੇ ਤਾਂ ਦੋਸ਼ ਲਾਉਣੇ ਹੁੰਦੇ ਨੇ ਇੱਕ ਦੂਜੇ ਦੇ ਉੱਪਰ। ਜੇ ਕੋਰਟ ਇਸ ਗੱਲ ਦਾ ਵਿਊ ਲੈ ਰਹੀ ਹੈ, ਇਹਦੀ ਬੜੀ ਸੀਰੀਅਸ ਇੰਪਲੀਕੇਸ਼ਨ ਹੈ, ਬੜੇ ਸੀਰੀਅਸ ਸਟ੍ਰਿਕਚਰਸ ਨੇ ਇਹ। ਪਰ ਕਿਸੇ ਹੋਰ ਨਾਲ ਹੋਏ ਹੋਣ ਤਾਂ ਇਹ ਲਾਲਾ ਲਾਲਾ ਕਰਕੇ ਉਹਨਾਂ ਨੂੰ ਪੈ ਜਾਣਗੇ ਟੁੱਟ ਕੇ। ਪਰ ਇਹ ਹੈ ਕਿ ਸਾਡੇ ਸਾਹਮਣੇ ਹੀ ਸਿਆਸਤ ਦਾ, ਸਿਆਸਤਦਾਨਾਂ ਦਾ, ਪਬਲਿਕ ਲਾਈਫ ਦੇ ਵਿੱਚ ਉਹਨਾਂ ਦੇ ਕਹਿਣੀ ਕਰਨੀ ਦਾ ਮਤਲਬ ਸਾਡੇ ਸਾਹਮਣੇ ਹੀ ਨੰਗਾ ਹੋ ਰਿਹਾ। ਕੁਦਰਤ ਦੀ ਕੋਈ ਐਸੀ ਰਚਨਾ ਹੈ ਕਿ ਮਤਲਬ ਜਿਹੜੇ ਬਹੁਤ ਮਤਲਬ ਕਹਿੰਦੇ ਹੁੰਦੇ ਨਾ ਵੀ ਜਿਹੜੇ ਕਹਿੰਦੇ ਸੀ ਰਹਾਂਗੇ ਦੁੱਧ ਬਣ ਕੇ, ਪਾਣੀ ਨਾਲੋਂ ਪੈ ਗਏ ਪਤਲੇ, ਉਹ ਕੰਮ ਹੋ ਰਿਹਾ। ਮਤਲਬ ਬਿਲਕੁਲ ਹੀ ਸਾਡੇ ਸਾਹਮਣੇ ਹੀ ਮਤਲਬ ਹੀਚ ਪਿਆਜ਼ ਨੰਗਾ ਹੋ ਰਿਹਾ। ਪਰ ਉਹਦੇ 'ਚ ਮੇਰਾ ਖਿਆਲ ਹੈ ਕੋਈ ਉਹਨਾਂ ਕੋਲ ਜਵਾਬ ਵੀ ਕੋਈ ਨਹੀਂ ਉਸ ਗੱਲ ਦਾ ਕਿ ਇੱਕ CM ਨਾਲ ਦਾ ਉਸ ਤਰ੍ਹਾਂ ਦੇ ਕੇਸ ਦੇ ਵਿੱਚ ਹੀ, ਮਨੀ ਲਾਂਡਰਿੰਗ ਦੇ ਵਿੱਚ ਹੀ ਲਗਭਗ ਅੰਦਰ ਗਿਆ ਆਪਣੇ ਹੇਮੰਤ ਸੋਰੇਨ, ਉਹਨੇ ਪਹਿਲੀ ਬੇਨਤੀ ਕਰੀ ਕਿ ਮੈਨੂੰ ਅਸਤੀਫਾ ਦੇ ਦੇਣ ਦਿਓ, ਫਿਰ ਗ੍ਰਿਫਤਾਰ ਕਰਿਓ। ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ ਬਣਾਉਣ ਦੀ ਕਿ ਜੀ CM ਨੂੰ ਅੰਦਰ ਕਰਤਾ ਫੜ ਕੇ। ਮਤਲਬ ਹੁਣ CM ਦੇ ਉੱਪਰ ਜੇ ਕੋਈ ਗੰਭੀਰ ਦੋਸ਼ ਨੇ, ਚਲੋ ਉਹ ਤਾਂ ਮੁਕੱਦਮੇ ਤੋਂ ਬਾਅਦ ਪਤਾ ਲੱਗਣਾ ਵੀ ਸੱਚੇ ਨੇ ਝੂਠੇ ਨੇ ਜੋ ਵੀ ਹੈ। ਇੱਕ ਪਬਲਿਕ ਲਾਈਫ ਦਾ ਡੈਕੋਰਮ, ਪਬਲਿਕ ਲਾਈਫ ਦਾ ਸਲੀਕਾ ਹੁੰਦਾ ਕਿ ਤੁਸੀਂ ਰਿਜ਼ਾਈਨ ਕਰ ਦਿਓ ਜਾਂ ਤੁਸੀਂ ਕਿਸੇ ਹੋਰ ਨੂੰ ਪਾਵਰ ਦੇ ਦਿਓ। ਅੱਛਾ, ਫਿਰ ਪਰ ਚਾਂਸ ਉਹ ਇੰਸੀਡੈਂਟਲੀ ਸੰਜੇ ਸਿੰਘ ਨੇ ਜਿਹੜੇ ਉਹਨਾਂ ਦੇ ਸੀਨੀਅਰ ਨੇਤਾ ਨੇ, ਉਹ ਮਤਲਬ ਉਹ ਉਹਨਾਂ ਦੀ ਜ਼ਮਾਨਤ ਹੋ ਗਈ, ਉਹਨਾਂ ਨੂੰ ਸੰਭਾਲ ਦਿੰਦੇ ਚਾਰਜ। ਆਪਣੇ ਪਰਿਵਾਰ ਤੋਂ ਇਲਾਵਾ ਮਤਲਬ ਅੱਗੇ ਕੋਈ ਦਿਖ ਨਹੀਂ ਰਿਹਾ ਉਸ ਤਰੀਕੇ ਦੇ ਨਾਲ। ਮਾਨ ਸਾਹਿਬ ਨੂੰ ਦੇਖੋ, ਆਰਗੇਨਾਈਜੇਸ਼ਨ ਦਾ ਦੇ ਸਕਦੇ ਸੀ ਚਾਰਜ, ਹਾਲਾਂਕਿ ਉਹਦੇ ਪ੍ਰੋਵਾਈਡਡ ਜਹਾਜ਼ਾਂ 'ਚ ਪੰਜਾਬ ਦਿਆਂ 'ਚ ਹੀ ਉੱਡਦੇ ਫਿਰਦੇ ਨੇ ਨਾ ਸਾਰੇ, ਉਹਨੂੰ ਕੁਛ ਨਹੀਂ ਦਿੱਤਾ। ਮਤਲਬ ਸਟਾਰ ਕੰਪੇਨਰ ਵੀ ਉਹਨਾਂ ਦੇ ਮਿਸਿਸ ਹੋਣਗੇ ਤੇ ਜਿਹੜੇ ਮਹਿਕਮੇ ਨੇ ਉਹਨਾਂ ਨੂੰ ਕਿਸੇ ਨੂੰ ਪਾਵਰ ਕੋਈ ਨਹੀਂ ਦੇਣੀ, ਜੇਲ੍ਹ 'ਚੋਂ ਫੈਸਲੇ ਨਹੀਂ ਤੁਸੀਂ ਕਰ ਸਕਦੇ। ਮਤਲਬ ਕੀ ਤਰੀਕਾ ਕੀ ਹੈ ਇਹ ਆਪਣੇ ਆਪ?
ਸੌਰਭ ਭਾਰਦਵਾਜ ਵੀ ਉਹਨਾਂ ਦੇ ਮੰਤਰੀ ਨੇ।
ਡਾਕਟਰ ਸਾਹਿਬ, ਤੁਹਾਨੂੰ ਮੈਂ ਥੋੜ੍ਹਾ ਜਿਹਾ ਰੋਕਣਾ ਚਾਹਾਂਗਾ ਇੱਕ, ਕਿਉਂਕਿ ਵੱਡੀ ਅਪਡੇਟ ਆਈ ਹੈ ਆਪਣੇ ਕੋਲੇ। ਸੋ ਸੂਤਰਾਂ ਦੇ ਹਵਾਲੇ ਤੋਂ ਖਬਰ ਆਪਣੇ ਤੱਕ ਪਹੁੰਚੀ ਹੈ ਵੀ ਖਡੂਰ ਸਾਹਿਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਪਣਾ ਕੈਂਡੀਡੇਟ ਖੜਾ ਕਰੇਗਾ। ਮੈਂ ਪਹਿਲਾਂ ਤੁਹਾਨੂੰ ਸਵਾਲ ਕੀਤਾ ਸੀ ਤੇ ਨਵੀਂ ਅਪਡੇਟ ਆਈ ਹੈ ਸਾਡੇ ਕੋਲੇ, ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਪਹੁੰਚੀ ਹੈ ਵੀ ਖਡੂਰ ਸਾਹਿਬ ਦੇ ਵਿੱਚ ਅਕਾਲੀ ਦਲ ਆਪਣਾ ਕੈਂਡੀਡੇਟ ਖੜਾ ਕਰੇਗਾ। ਇਹਦਾ ਕੀ ਮਤਲਬ ਹੈ ਕਿ ਹੁਣ ਸਮਰਥਨ ਅਕਾਲੀ ਦਲ ਉੱਥੇ ਨਹੀਂ ਦੇਵੇਗਾ?
ਦੇਖੋ, ਅਕਾਲੀ ਦਲ ਦਾ ਪਹਿਲਾਂ ਤੋਂ ਵੀ ਮੈਂ ਤੁਹਾਨੂੰ ਗੱਲ ਦੱਸੀ ਹੈ ਕਿ ਉਹ ਓਪਨਲੀ ਤਾਂ ਅਪੋਜ਼ ਨਹੀਂ ਕਰਦੇ, ਪਰ ਉਹ ਹੱਕ ਦੇ ਵਿੱਚ ਵੀ ਨਹੀਂ ਹੈਗੇ। ਉਹ ਉਹਨਾਂ ਦੀ ਆਪਣੀ ਪੋਲਿਟਿਕਸ ਹੈ ਅਕਾਲੀ ਦਲ ਦੀ ਇੱਕ, ਜਿਹੜੀ ਥੋੜ੍ਹੀ ਲਿਬਰਲ ਹੈ, ਡੈਮੋਕ੍ਰੈਟਿਕ ਹੈ। ਜਿਹੜੀਆਂ ਇਹ ਧਿਰਾਂ ਨੇ, ਸਿਮਰਨਜੀਤ ਸਿੰਘ ਮਾਨ ਹੋਏ ਜਾਂ ਈਵਨ ਅੰਮ੍ਰਿਤਪਾਲ ਹੋਏ, ਜਾਂ ਇਹ ਤੋਂ ਪਹਿਲਾਂ 80ਵਿਆਂ ਦੇ ਵਿੱਚ ਜਦੋਂ ਸੰਤ ਜਰਨੈਲ ਸਿੰਘ ਵੀ ਸੀਗੇ, ਉਦੋਂ ਵੀ ਅਕਾਲੀ ਦਲ ਨੂੰ ਘੜੀਸਿਆ ਗਿਆ ਇਹਦੇ ਵਿੱਚ। ਅਕਾਲੀ ਦਲ ਓਪਨਲੀ ਨਹੀਂ ਸੀ ਆ ਰਿਹਾ। ਇੱਥੋਂ ਤੱਕ ਕਿ ਜਦੋਂ ਮੋਰਚਾ ਲੱਗਿਆ ਸੀ ਧਰਮ ਯੁੱਧ, ਤਾਂ ਸੰਤ ਲੌਂਗੋਵਾਲ ਵੀ ਉੱਥੇ ਸੀਗੇ। ਬਹੁਤ ਮਤਲਬ ਕਲੀਅਰ ਕੱਟ ਡਿਫਰੈਂਸ ਸੀਗੇ ਦੋਨਾਂ ਧਿਰਾਂ ਦੇ। ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਵੀ ਰਹੇ ਉਹ। ਸੋ ਇਸ ਕਰਕੇ ਅਕਾਲੀ ਦਲ ਦੀ ਪੋਲਿਟਿਕਸ ਦੇ ਨਾਲ ਇਹ ਮੇਲ ਨਹੀਂ ਖਾਂਦੀ, ਪਰ ਕਿਉਂਕਿ ਉਹ ਧਰਮ ਦੀ ਪੋਲਿਟਿਕਸ ਕਰਦੇ ਨੇ, ਗੁਰਦੁਆਰਿਆਂ ਦੇ ਉੱਪਰ ਉਹਨਾਂ ਦਾ ਕਬਜ਼ਾ ਹੈ, ਸਿੱਖ ਸਾਈਕੀ ਦੇ ਵਿੱਚ ਵੀ ਉਹਨਾਂ ਦਾ ਵੀ ਇੱਕ ਪਲੇਸ ਹੈ, ਸੋ ਉਹਨਾਂ ਨੂੰ ਧੱਕ ਦਿੱਤਾ ਜਾਂਦਾ ਹੈ, ਆਮ ਤੌਰ ਤੇ ਪੁਸ਼ ਕਰ ਦਿੱਤਾ ਜਾਂਦਾ ਹੈ। ਉਹ ਨੰਗੇ ਚਿੱਟੇ ਰੂਪ 'ਚ ਉਹਨਾਂ ਦਾ ਵਿਰੋਧ ਨਹੀਂ ਉਸ ਤਰੀਕੇ ਨਾਲ ਕਰਦੇ। ਪਰ ਇਹ ਹੈ ਕਿ ਹੁਣ ਜੇ ਉਹਨਾਂ ਨੇ ਫੈਸਲਾ ਕਰ ਲਿਆ, ਇਹਦਾ ਮਤਲਬ ਆਪਣੇ ਆਪ ਨੂੰ ਡਿਸਟੈਂਸ ਕਰ ਰਹੇ ਨੇ ਇਹਦੇ ਨਾਲੋਂ, ਪਰ ਆਪਣੀ ਉਹ ਵੱਖਰੀ ਸਿਆਸਤ ਹੈ ਜਿਹੜੀ ਉਹ ਰੱਖਣੀ ਚਾਹੁੰਦੇ ਨੇ, ਇਹਦਾ ਮਤਲਬ।
ਜੀ ਬਿਲਕੁਲ ਬਿਲਕੁਲ। ਸੋ ਜਿਵੇਂ ਕਿ ਪਹਿਲਾਂ ਅਕਾਲੀ ਦਲ ਦਾ ਵੱਡਾ ਬਿਆਨ ਸੀ, ਲੇਕਿਨ ਹੁਣ ਸਾਡੀ ਟੀਮ ਦੀ ਗੱਲ ਹੋਈ ਅਕਾਲੀ ਦਲ ਦੇ ਨਾਲ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਵੀ ਉਹ ਹੁਣ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਐਲਾਨਣਗੇ। ਤੇ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਆਪਾਂ ਵੀ ਸਿਰਫ ਔਰ ਸਿਰਫ ਖਡੂਰ ਸਾਹਿਬ ਦੀ ਇੱਕ ਸੀਟ ਹੈ ਜਿੱਥੋਂ ਅਕਾਲੀ ਦਲ ਨੇ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਐਲਾਨਿਆ ਸੀ। ਸੋ ਸਿੱਧਾ ਤੇ ਸਪਸ਼ਟ ਮਤਲਬ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਪਹਿਲਾਂ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਸੀ ਵੀ ਅਸੀਂ ਸਮਰਥਨ ਦੇਵਾਂਗੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਲੇਕਿਨ ਹੁਣ ਜਦੋਂ ਉਹ ਆਜ਼ਾਦ ਉਤਰਨ ਦੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਜ਼ਾਦ ਲੜਨਗੇ, ਤਾਂ ਅਕਾਲੀ ਦਲ ਵੀ ਆਪਣਾ ਕੈਂਡੀਡੇਟ ਲੈ ਕੇ ਹੁਣ ਉੱਥੇ ਆ ਰਿਹਾ ਹੈ। ਸੋ ਆਪਾਂ ਫਿਰ ਤੋਂ ਉਸ ਸਵਾਲ ਦੇ ਵੱਲ ਆਉਣੇ ਆ। ਅੱਜ ਤੁਸੀਂ ਆਪਾਂ ਗੱਲ ਕਰ ਰਹੇ ਸੀ ਦਿੱਲੀ ਮਾਡਲ ਦੀ, ਜਿੱਥੇ ਕਿ ਦਿੱਲੀ ਹਾਈ ਕੋਰਟ ਦੇ ਵੱਲੋਂ ਅੱਜ ਝਾੜ ਪਾਈ ਗਈ ਸੀ, ਮਾਫ ਕਰਨਾ, ਪਿਛਲੇ ਦਿਨ ਝਾੜ ਪਾਈ ਗਈ ਸੀ Aam Aadmi Party ਸਰਕਾਰ ਨੂੰ। ਸੋ ਇਸ ਦੇ ਉੱਪਰ, ਇਸ ਟਿੱਪਣੀ ਦੇ ਉੱਪਰ ਬੀਜੇਪੀ ਦੇ ਵੱਲੋਂ ਤਿੱਖਾ ਪ੍ਰਹਾਰ ਕੀਤਾ ਗਿਆ ਹੈ। ਸੋ ਮਨਜਿੰਦਰ ਸਿੰਘ ਸਿਰਸਾ ਜਿਹੜੇ ਬੀਜੇਪੀ ਦੇ ਵੱਡੇ ਆਗੂ ਨੇ, ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ, ਅਰਵਿੰਦ ਕੇਜਰੀਵਾਲ ਦੇ ਅਸਤੀਫੇ ਦੀ ਮੰਗ ਕੀਤੀ ਗਈ ਹੈ ਵੀ ਬੜਾ ਤਿੱਖਾ ਉਹਨਾਂ ਦੇ ਵੱਲੋਂ ਕਿਹਾ ਗਿਆ ਵੀ ਸਿਰਫ ਆਪਣੇ ਲਈ ਸੋਚਦੇ, ਨਿੱਜੀ ਹਿੱਤਾਂ ਦੀ ਗੱਲ ਕਰਦੇ ਨੇ, ਰਾਸ਼ਟਰ ਹਿੱਤ ਦੀ ਗੱਲ ਨਹੀਂ ਕਰਦੇ, ਤੇ ਉਹਨਾਂ ਨੇ ਅਸਤੀਫੇ ਦੀ ਮੰਗ ਕੀਤੀ ਹੈ। ਤੁਸੀਂ ਕਿਵੇਂ ਦੇਖ ਰਹੇ ਹੋ ਕਿ ਅਰਵਿੰਦ ਕੇਜਰੀਵਾਲ ਇਹਨਾਂ ਟਿੱਪਣੀਆਂ ਤੋਂ ਬਾਅਦ ਅਸਤੀਫਾ ਦੇਣਗੇ?
ਦੇਖੋ, ਇੱਕ ਤਾਂ ਸਿਰਸਾ ਸਾਹਿਬ ਮੇਰਾ ਖਿਆਲ ਹੈ ਉਹਨਾਂ ਨੇ ਕਈ ਕਿਸਮਾਂ ਦੇ ਪਾਰਟੀਆਂ ਰੱਖਦੀਆਂ ਹੁੰਦੀਆਂ ਨੇ ਆਪਣੇ ਸਪੀਕਰ, ਉਹ ਸਭ ਤੋਂ ਸਖਤ ਬਿਆਨ ਤੇ ਭੜਕਾਊ ਬਿਆਨ ਦੇਣ ਦੇ ਲਈ ਰੱਖੇ ਹੋਏ ਨੇ ਉਹਨਾਂ ਨੇ, ਤੇ ਉਹ ਕੁਦਰਤੀ ਹੈ ਉਹਨਾਂ ਦਾ ਇਹ ਕਹਿਣਾ ਬਣਦਾ। ਚਲੋ ਉਹ ਨਾ ਕਹਿੰਦੇ ਤਾਂ ਹੋਰ ਸਪੋਕਸਪਰਸਨ ਕਹਿੰਦਾ ਕੋਈ ਵੀ, ਬਾਕੀ ਪਾਰਟੀਆਂ ਵੀ ਕਹਿਣਗੀਆਂ ਕਿ ਜੇ ਕੋਰਟ ਨੇ ਇਹ ਟਿੱਪਣੀ ਕੀਤੀ ਹੈ ਤਾਂ ਇਹਨੂੰ ਧਿਆਨ 'ਚ ਰੱਖਦੇ ਹੋਏ ਅਸਤੀਫੇ ਦੀ ਮੰਗ ਉਹਨਾਂ ਨੇ ਤਾਂ ਕਰਨੀ ਓ ਕਰਨੀ ਹੈ। ਪਰ ਮੈਨੂੰ ਲੱਗਦਾ ਨਹੀਂ ਹੈ ਕੇਜਰੀਵਾਲ ਜੀ ਦਾ ਜਿਸ ਤਰੀਕੇ ਦੇ ਨਾਲ ਮੈਡਮ ਸੁਨੀਤਾ ਦਾ ਉਹਨਾਂ ਨੇ ਸਟਾਰ ਕੰਪੇਨਰ ਦਾ ਕਰਿਆ, ਬਾਵਜੂਦ ਇਸ ਗੱਲ ਦੇ ਕਿ ਕੋਈ ਕੰਪੇਨਿੰਗ ਦੀ ਉਹਨਾਂ ਦੀ ਕੋਈ ਹਿਸਟਰੀ ਨਹੀਂ ਹੈ, ਉਹਦੇ ਮੁਕਾਬਲੇ ਸਟਾਰ ਕੰਪੇਨਰ ਭਗਵੰਤ ਸਿੰਘ ਮਾਨ ਤੋਂ ਵੱਧ ਕੋਈ ਹੋ ਨਹੀਂ ਸਕਦਾ। ਮਤਲਬ ਉਹਨਾਂ ਦੀਆਂ ਰੈਲੀਆਂ 'ਚ ਉਹਨੂੰ ਰਿਸਪੌਂਸ ਵੀ ਮਿਲਦਾ, ਉਹਨੂੰ ਗੱਲ ਕਰਨੀ ਵੀ ਆਉਂਦੀ ਹੈ, ਭੰਡੀ ਕਰਨੀ ਵੀ ਆਉਂਦੀ ਹੈ। ਆਪਾਂ 100 ਦੇ ਖਿਲਾਫ ਹੋਈਏ, ਪਰ as a campaigner, as a public speaker ਮਤਲਬ ਉਹਦੇ ਮੁਕਾਬਲੇ 'ਚ ਨਹੀਂ ਹੈ, ਕੋਈ ਵੀ ਨਹੀਂ ਹੈ Aam Aadmi Party ਦੇ ਵਿੱਚ। ਤੇ ਉਹਨੂੰ ਕੱਟ ਕੇ ਮਤਲਬ ਸੁਨੀਤਾ ਕੇਜਰੀਵਾਲ ਨੂੰ ਕਰਨਾ, ਆਪਣੀ ਜਗ੍ਹਾ ਕਿਸੇ ਨੂੰ CM ਨਾ ਲਾਉਣਾ, ਪਾਵਰਾਂ ਡੈਲੀਗੇਟ ਨਾ ਕਰਨੀਆਂ, ਇਹ ਇੱਕ ਸੈਸ਼ਨ ਹੈ ਖਾਸ ਕਿਸਮ ਦਾ। ਸੋ ਮੇਰਾ ਨਹੀਂ ਖਿਆਲ ਉਹ ਅਸਤੀਫਾ ਦੇਣਗੇ, ਉਹ ਤਾਂ ਮਰਨੀ ਮਰ ਜਾਣਗੇ, ਅਸਤੀਫਾ ਦੇਣ ਵਾਲਾ ਉਹਨਾਂ ਦਾ ਉਹ ਨਹੀਂ ਹੈ, ਉਹ ਇਸੇ ਗੱਲ ਨੂੰ ਯੂਜ਼ ਕਰ ਰਹੇ ਨੇ।
ਪਰ ਸਰ, ਹਾਈ ਕੋਰਟ ਨੇ ਵੀ ਟਿੱਪਣੀ ਕੀਤੀ ਹੈ ਨਾ ਵੀ ਤੁਸੀਂ ਇਸ ਤਰ੍ਹਾਂ ਦੇ ਕੰਮ ਨਾ ਕਰੋ, ਸਾਨੂੰ ਕੋਈ ਸਖਤ ਫੈਸਲਾ ਲੈਣਾ ਪਵੇ। ਉਹਨਾਂ ਨੇ ਵਕੀਲ ਨੂੰ ਕਿਹਾ ਗਾ, Aam Aadmi Party ਦੇ ਵਕੀਲ ਨੂੰ ਇਹ ਗੱਲ ਕਹੀ ਸੀ ਵੀ ਤੁਹਾਡੇ ਖਿਲਾਫ, ਤੁਹਾਡੀ ਪਾਰਟੀ ਦੇ ਖਿਲਾਫ ਜਾਂ ਅਰਵਿੰਦ ਕੇਜਰੀਵਾਲ ਦੇ ਖਿਲਾਫ, ਤੁਹਾਡੇ ਮੁਵੱਕਲ ਦੇ ਖਿਲਾਫ ਕਈ ਪਟੀਸ਼ਨ ਆਈਆਂ ਸੀ, ਅਸੀਂ ਉਹਨਾਂ ਨੂੰ ਰੱਦ ਕੀਤਾ ਗਾ, ਵੀ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣ ਦੀ ਵੀ ਤੁਸੀਂ ਕਹਿ ਰਹੇ ਹੋ ਵੀ ਅਸੀਂ ਜੇਲ੍ਹ ਤੋਂ ਸਰਕਾਰ ਚਲਾਉਣੀ। ਤੇ ਦੂਸਰੇ ਪਾਸੇ ਜਿਵੇਂ ਵਕੀਲ ਨੇ ਕਿਹਾ ਵੀ ਜਿਹੜੀਆਂ ਇਹ ਕਿਤਾਬਾਂ ਦਾ ਫੰਡਾ ਤੁਸੀਂ ਗੱਲ ਕਰ ਰਹੇ ਸੀ, 2 ਲੱਖ ਬੱਚਿਆਂ ਨੂੰ ਕਿਤਾਬਾਂ ਨਹੀਂ ਮਿਲੇ, ਜਿਸ ਦੇ ਆਧਾਰ ਦੇ ਉੱਪਰ ਝਾੜ ਪਾਈ ਗਈ ਹੈ, ਤੇ ਉਹ ਕਹਿ ਰਹੇ ਸੀ ਵੀ ਸਾਨੂੰ ਉਹਨਾਂ ਦੇ ਸਾਈਨਾਂ ਦੀ ਲੋੜ ਹੈ। ਸੋ ਦੂਸਰੇ ਪਾਸੇ ਹਾਈ ਕੋਰਟ ਕਹਿੰਦੀ ਨਜ਼ਰ ਆ ਰਹੀ ਹੈ ਵੀ ਸਾਨੂੰ ਸਖਤ ਫੈਸਲਾ ਲੈਣ ਲਈ ਮਜਬੂਰ ਨਾ ਕਰੋ, ਕਿਉਂਕਿ ਜੇਲ੍ਹ ਤੋਂ ਸਰਕਾਰ ਚਲਾਉਣ ਦਾ ਵੀ ਤੁਹਾਡਾ ਆਪਣਾ ਫੈਸਲਾ ਹੈ। ਸੋ ਸੋਮਵਾਰ ਨੂੰ ਇਸ ਦੇ ਉੱਪਰ ਫੈਸਲਾ ਆ ਸਕਦਾ। ਇਸ ਮਾਮਲੇ ਦੇ ਉੱਪਰ ਕਿਵੇਂ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਸਖਤ ਰੁਖ ਹਾਈ ਕੋਰਟ ਬਣਾ ਸਕਦੀ ਹੈ, ਕਿਉਂਕਿ ਉਹ ਸਖਤ ਫੈਸਲੇ ਦੇ ਸੰਬੰਧ ਦੇ ਵਿੱਚ ਅੱਜ ਬੋਲ ਚੁੱਕੀ ਹੈ?
ਦੇਖੋ, ਇੱਕ ਜਿਹੜੀ ਸਿੰਪਲ ਪੋਲਿਟਿਕਸ, ਵਿਕਟਮਹੁੱਡ ਦੀ ਪੋਲਿਟਿਕਸ ਉਹਨੂੰ ਕਹਿੰਦੇ ਨੇ, ਮੋਦੀ ਸਾਹਿਬ ਨੇ ਵੀ ਉਹੀ ਪੋਲਿਟਿਕਸ ਖੇਡੀ ਹੈ ਕਿ ਸਾਡੇ ਨਾਲ ਹਮੇਸ਼ਾ ਧੱਕਾ ਹੁੰਦਾ ਹੈ। ਕੇਜਰੀਵਾਲ ਸਾਹਿਬ ਇੱਕ ਵਾਰ ਇਹਨਾਂ ਦੀ ਗੌਰਮੈਂਟ ਜਦੋਂ ਟੁੱਟ ਗਈ ਸੀ, ਉਹ ਤੋਂ ਬਾਅਦ ਇਹਨਾਂ ਨੇ ਗੇਨ ਕਰਿਆ। ਇਹ ਚਾਹੁੰਦੇ ਨੇ ਵੀ ਸਰਕਾਰ ਤੋੜ ਕੇ ਰਾਸ਼ਟਰਪਤੀ ਰਾਜ ਲਾ ਦਿੱਤਾ ਜਾਵੇ, ਤਾਂ ਕਿ ਵੀ ਵੋਟਰਸ ਦੇ ਕੋਲ ਜਦੋਂ ਇਹ ਜਾਣ, ਇਹ ਕਹਿਣ ਕਿ ਦੇਖੋ ਜੀ ਅਸੀਂ ਤਾਂ ਕਰਾਮਾਤਾਂ ਕਰ ਦੇਣੀਆਂ ਸੀ, ਅਸੀਂ ਤਾਂ ਸਵਰਗ ਲੈ ਆਉਣਾ ਸੀ ਦਿੱਲੀ 'ਚ, ਇਹਨਾਂ ਨੇ ਰੋਕਤਾ। ਉਹ ਵਿਕਟਮਹੁੱਡ ਦੀ ਪੋਲਿਟਿਕਸ ਕਰ ਰਹੇ ਨੇ। ਔਰ ਮੇਰਾ ਖਿਆਲ ਇਹ ਹੈ ਕਿ ਇਹ ਹੁਣ ਇੰਨੀ ਨੰਗੀ ਹੋ ਗਈ ਹੈ ਵਿਕਟਮਹੁੱਡ ਦੀ ਪੋਲਿਟਿਕਸ, ਉਹ ਕਹਿੰਦੇ ਜੀ ਸਾਡੇ ਚਪੇੜ ਮਾਰੋ ਫਿਰ ਅਸੀਂ ਰੋਂਦੇ ਜਾਈਏ ਵੋਟਰਾਂ ਦੇ ਕੋਲ ਕਿ ਆਹ ਦੇਖੋ ਸਾਡੇ ਮਾਰਿਆ, ਸਾਡੇ ਮਾਰਿਆ, ਤੁਹਾਡੀ ਵਜ੍ਹਾ ਨਾਲ ਮਾਰਿਆ। ਮੇਰਾ ਨਹੀਂ ਖਿਆਲ ਕਿ ਇਹਨਾਂ ਦੀ ਸਰਕਾਰ ਤੋੜਨੀ ਨਹੀਂ ਚਾਹੀਦੀ, ਮਤਲਬ ਨਾ ਹੀ ਰਾਸ਼ਟਰਪਤੀ ਰਾਜ ਲੱਗਣਾ ਚਾਹੀਦਾ ਹੈ, ਇਹ ਇੱਦਾਂ ਹੀ ਚੱਲਣਾ ਚਾਹੀਦਾ ਅਸਲ ਦੇ ਵਿੱਚ, ਤਾਂ ਕਿ ਬਿਲਕੁਲ ਐਕਸਪੋਜ਼ ਹੋ ਜਾਣ। ਪਰ ਇਹ ਫੈਸਲਾ 4 ਜੂਨ ਨੂੰ ਹੋਣਾ, ਕਿਉਂਕਿ 4 ਜੂਨ ਨੂੰ ਮਤਲਬ ਕਿਹੜੀ ਸਰਕਾਰ ਆਉਂਦੀ ਹੈ, ਕਿਸ ਟਾਈਪ ਦੀ ਆਉਂਦੀ ਹੈ, ਇਹ ਉਹਦੀ ਵੇਟ ਕਰ ਰਹੇ ਨੇ ਅਸਲ ਦੇ ਵਿੱਚ। ਦੇਖੋ, 7 ਮਈ ਤੱਕ ਤਾਂ ਇਹਨਾਂ ਦਾ ਹੁਣ ਹੋ ਹੀ ਗਿਆ ਇੱਕ ਕਿਸਮ ਦੇ ਨਾਲ। ਪਰ ਇਹ ਹੈ ਕਿ ਮੈਨੂੰ ਲੱਗਦਾ ਹੈ ਕਿ ਜਿਹੜੀ ਪੋਲਿਟਿਕਸ ਇਹ ਕਰ ਰਹੇ ਨੇ, ਜਿਹੜੀਆਂ ਚਾਹੇ ਕੋਰਟਾਂ ਦਾ ਤਾਂ ਖੈਰ ਪੋਲਿਟਿਕਸ ਨਹੀਂ ਹੁੰਦੀ, ਬਾਕੀ ਪਾਰਟੀਆਂ ਨੇ ਜਿਹੜੀਆਂ, ਕੇਂਦਰੀ ਪਾਰਟੀ ਹੈ ਜਿਹੜੀ, ਉਹ ਮੇਰਾ ਖਿਆਲ ਹੈ ਇਸ ਗੱਲ ਨੂੰ ਸਮਝ ਕੇ ਚੱਲ ਰਹੇ ਨੇ, ਉਹਨਾਂ ਨੂੰ ਵਿਕਟਮ ਬਣਨ ਦਾ ਸਪੇਸ ਨਹੀਂ ਦੇ ਰਹੇ ਉਹ। ਇਸ ਕਰਕੇ ਇਹਨਾਂ ਨੂੰ ਇਹ ਸਮਝ ਨਹੀਂ ਆ ਰਹੀ। ਪਹਿਲਾਂ ਤਾਂ ਇਹ ਸੀਗਾ ਵੀ ਅੰਦਰੋਂ ਅਸੀਂ ਰੌਲਾ ਪਾਵਾਂਗੇ, ਜੇ ਕਰਾਂਗੇ, ਸੁਪਰੀਮ ਕੋਰਟ ਚਲੇ ਜਾਵਾਂਗੇ। ਪਹਿਲਾਂ ਪ੍ਰੋਟੈਸਟ ਵੀ ਕਰੇ, ਦੇਖੋ ਪ੍ਰੋਟੈਸਟ ਵੀ ਕਿਤੇ ਕੋਈ ਨਹੀਂ ਹੋਇਆ ਦਿੱਲੀ 'ਚ, ਹੁਣ ਕੋਈ ਪ੍ਰੋਟੈਸਟ ਨਹੀਂ, ਨਾ ਹੀ ਪੰਜਾਬ ਦੇ ਵਿੱਚ ਕੋਈ ਹੋ ਰਿਹਾ। ਸਗੋਂ ਜਿਹੜੇ ਬਾਹਰ ਲੀਡਰ ਨੇ, ਸੰਜੇ ਸਿੰਘ ਵੀ ਤੇ ਈਵਨ ਤੁਹਾਡੇ ਮੈਡਮ ਅਤਿਸ਼ੀ ਵੀ ਤੇ ਈਵਨ Bhagwant Maan ਵੀ, ਉਹਨਾਂ ਨੇ ਚੰਗਾ ਮੋਰਚਾ ਸੰਭਾਲ ਕੇ ਰੱਖਿਆ। ਕੋਈ ਕੇਜਰੀਵਾਲ ਦੀ ਗੈਰ ਐਬਸੈਂਸ ਕੋਈ ਬਹੁਤ ਖਾਸ ਰੜਕ ਨਹੀਂ ਰਹੀ ਕਿਸੇ ਨੂੰ। ਇਹ ਗੱਲ ਉਹਨਾਂ ਨੂੰ ਬੜੀ ਮੁਸ਼ਕਲ ਲੱਗ ਰਹੀ ਹੈ। ਇਸ ਕਰਕੇ ਹੁਣ ਜਦੋਂ ਫੈਸਲੇ ਪ੍ਰਭਾਵਿਤ ਹੋਣਗੇ ਤਾਂ ਇਹ ਥੋੜ੍ਹੀ ਹੈ ਵੀ ਕੋਰਟ ਕਹੂਗੀ ਕਿ ਇਸ ਕਰਕੇ ਇਹਨੂੰ ਛੱਡ ਦਿਓ, ਕਿਉਂਕਿ ਮਤਲਬ ਇਹਦੇ ਦਸਤਖਤ ਚਾਹੀਦੇ ਨੇ ਬਾਹਰ। ਸੋ ਕੋਰਟ ਨੂੰ ਕੋਈ ਨਾ ਕੋਈ ਫੈਸਲਾ ਇਸ ਤਰ੍ਹਾਂ ਦਾ ਲੈਣਾ ਪਊਗਾ। ਉਹਨੂੰ ਫਿਰ ਇਹ ਤਾਂ ਪੇਸ਼ ਕਰਨਗੇ ਕਿ ਜੀ ਕੋਰਟ ਨੂੰ ਦੇਖੋ ਸਰਕਾਰ ਨੇ, ਬੀਜੇਪੀ ਨੇ ਕੀਤਾ, ਜਿਸ ਤਰ੍ਹਾਂ ਏਜੰਸੀਆਂ ਸਾਰੀਆਂ ਨੂੰ ਕਹਿ ਰਹੇ ਨੇ। ਨੋ ਡਾਊਟ ਕਿ ਇਹ ਨਹੀਂ ਕਿ ਸਰਕਾਰਾਂ ਮਤਲਬ ਜਾਂ ਕੇਂਦਰੀ ਸਰਕਾਰ, ਬੀਜੇਪੀ ਦੀ ਸਰਕਾਰ ਨਹੀਂ ਕਰ ਰਹੀ, ਉਹ ਇੱਕ ਵੱਖਰਾ ਹਿੱਸਾ ਹੈ ਆਪਣੇ ਆਪ ਦੇ ਵਿੱਚ। ਪਰ ਇਹ ਲੋਕ ਜਿਹੜੇ ਆਪਣੇ ਆਪ ਅਲਟਰਨੇਟਿਵ ਪੋਲਿਟਿਕਸ ਦੀਆਂ ਗੱਲਾਂ ਕਰਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਡੈਮੋਕ੍ਰੇਸੀ ਲੈ ਕੇ ਆਉਣੀ ਹੈ, ਮਤਲਬ ਇਹਨਾਂ ਦਾ ਹੀਜ ਪਿਆਜ ਸਾਡੇ ਸਾਹਮਣੇ ਨੰਗਾ ਹੋਇਆ।
ਜੀ ਸਰ, ਭਾਵੇਂ ਦਿੱਲੀ ਦੇ ਵਿੱਚ ਕਥਿਤ ਸ਼ਰਾਬ ਨੀਤੀ, ਕਥਿਤ ਸ਼ਰਾਬ ਘੁਟਾਲੇ ਦੇ ਕਾਰਨ ਭਾਵੇਂ ਉਹਨਾਂ ਦੇ ਵੱਡੇ ਲੀਡਰ, Aam Aadmi Party ਦੇ ਵੱਡੇ ਲੀਡਰ ਅੰਦਰ ਬੈਠੇ ਨੇ, ਲੇਕਿਨ ਇੱਧਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ harpal singh cheema ਆਬਕਾਰੀ ਨੀਤੀ ਦੇ ਉੱਪਰ ਥਾਪੀਆਂ ਮਾਰਦੇ ਨਜ਼ਰ ਆ ਰਹੇ ਨੇ। ਉਹ ਕਹਿੰਦੇ ਕਿਉਂਕਿ ਪਿਛਲੇ ਦਿਨੀ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਤੇ ਵੱਖ-ਵੱਖ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਵੀ ਭਾਈ ਇੱਥੇ ਦੀ ਵੀ ਜਿਹੜੀ ਆਬਕਾਰੀ ਨੀਤੀ ਆ ਉਹ ਵੀ ਦਿੱਲੀ ਤੋਂ ਪ੍ਰੇਰਿਤ ਸੀ, ਇਹਦੀ ਵੀ ਜਾਂਚ ਕਰਾ ਲੈਣੀ ਚਾਹੀਦੀ ਹੈ। ਹੁਣ ਸੁਖਪਾਲ ਸਿੰਘ ਖਹਿਰਾ ਦੇ ਇਸ ਚੈਲੰਜ ਨੂੰ ਕਬੂਲਦੇ ਹੋਏ ਵਿੱਤ ਮੰਤਰੀ ਸਾਹਿਬ ਦਾ ਵੱਡਾ ਬਿਆਨ ਆਇਆ, ਥਾਪੀ ਮਾਰੀ ਉਹਨਾਂ ਨੇ, ਕਹਿੰਦੇ ਅਸੀਂ ਤਿਆਰ ਬੈਠੇ ਹਾਂ, ਸਾਰੀ ਜਿਹੜੀ ਆਬਕਾਰੀ ਨੀਤੀ ਹੈ, ਸ਼ਰਾਬ ਨੀਤੀ ਹੈ, ਬਿਲਕੁਲ ਖੁੱਲ੍ਹੀ ਹੈ, ਬਿਲਕੁਲ ਸਾਹਮਣੇ ਹੈ, ਜਿਹੜੀ ਮਰਜ਼ੀ ਏਜੰਸੀ ਤੋਂ ਜਦੋਂ ਮਰਜ਼ੀ ਤੁਸੀਂ ਆ ਕੇ ਜਾਂਚ ਕਰਵਾ ਸਕਦੇ ਹੋ। ਕਹਿੰਦੇ ਅਸੀਂ 4000 ਕਰੋੜ ਰੁਪਈਆ ਵੀ ਕਮਾ ਲਿਆ ਇਸ ਨੀਤੀ ਦੇ ਨਾਲ। ਕਿਵੇਂ ਦੇਖ ਰਹੇ ਹੋ ਕਿ ਇਸ ਬਿਆਨ ਦੇ ਉੱਪਰ ਆਪਾਂ ਪਾਰਟੀ ਘਿਰਦੀ ਨਜ਼ਰ ਆਏਗੀ ਜਾਂ ਫਿਰ ਪਾਰਟੀ ਬਿਲਕੁਲ ਸ਼ੋਰ ਆ ਵੀ ਭਾਈ ਉਹਨਾਂ ਵੱਲੋਂ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਪੱਖ ਬਿਲਕੁਲ ਸਹੀ ਹੈ? ਕਿਵੇਂ ਦੇਖ ਰਹੇ ਹੋ ਵਿੱਤ ਮੰਤਰੀ ਸਾਹਿਬ ਦੇ ਇਸ ਬਿਆਨ ਨੂੰ?
ਦੇਖੋ ਲਖਵਿੰਦਰ ਜੀ, ਅੱਜ ਕੱਲ੍ਹ ਸਿਆਸਤਦਾਨ ਜਦੋਂ ਬੋਲਦੇ ਨੇ ਨਾ, ਧੜੱਲੇ ਨਾਲ ਹੀ ਬੋਲਦੇ ਨੇ। ਖਾਸ ਕਰਕੇ ਜੇ ਝੂਠ ਬੋਲਦੇ ਨੇ, ਉਹ ਤਾਂ ਬਹੁਤ ਹੀ ਜ਼ਿਆਦਾ ਧੜੱਲੇ ਨਾਲ ਬੋਲਦੇ। ਚੀਮਾ ਸਾਹਿਬ ਦਾ ਤੁਹਾਨੂੰ ਯਾਦ ਹੋਣਾ, ਜਦੋਂ ਲੋਟਸ ਆਪਰੇਸ਼ਨ ਹੋਇਆ ਸੀਗਾ, ਜਿਹੜੇ ਉਹ MLA ਹੁਣ BJP 'ਚ ਚਲੇ ਗਏ, ਉਹਨਾਂ ਨੂੰ ਨਾਲ ਲੈ ਕੇ ਜਿਸ ਤਰੀਕੇ ਦੇ ਨਾਲ 5-6 ਦਿਨ ਢੋਲ ਢਮੱਕਾ ਹੋਇਆ, ਜਿਸ ਤਰੀਕੇ ਦੇ ਨਾਲ ਸੈਸ਼ਨ ਸੱਦਿਆ ਗਿਆ, ਮਤਲਬ ਕੋਈ ਉਹਦਾ ਕੀ ਸਿੱਟਾ ਨਿਕਲਿਆ? ਕਿੰਨਾ ਜੋਸ਼ ਸੀ, ਕਿੰਨਾ ਧੜੱਲਾ ਸੀ, ਕਿੰਨਾ ਕੌਨਫੀਡੈਂਸ ਸੀਗਾ। ਸੋ ਜਿਹੜੀ ਆਬਕਾਰੀ ਨੀਤੀ ਹੈ, ਦਿੱਲੀ ਵਾਲੀ ਉਹ ਨੀਤੀ ਹੈ, ਇਸ ਦੇ ਵਿੱਚ ਇੱਥੇ ਲਾਗੂ ਹੋਈ ਹੈ। ਜੇ ਇਹਨੂੰ ਕੰਪੇਅਰ ਕਰੋ ਬਾਕੀ ਸਟੇਟਾਂ ਦੇ ਨਾਲ, ਨਵਜੋਤ ਸਿੰਘ ਸਿੱਧੂ ਨੇ ਬਿਲਕੁਲ ਡਾਟਾ ਕੰਕਰੀਟ ਕੱਢ ਕੇ ਲਿਆਂਦਾ ਸੀ ਵੀ ਕਿਸ ਤਰੀਕੇ ਦੇ ਨਾਲ ਰੇਟ ਹੈ, ਕਿਸ ਤਰੀਕੇ ਦੇ ਨਾਲ ਅੱਗੇ ਥੋਕ ਦਾ, ਰਿਟੇਲ ਦਾ ਕੀਤਾ ਜਾ ਰਿਹਾ ਹੈ। ਬਾਕੀ ਸਟੇਟਾਂ ਨੇ ਕਿੰਨਾ ਪੈਸਾ ਕਮਾਇਆ, 4000 ਕਰੋੜ ਤਾਂ ਆਪਾਂ ਕਮਾ ਲਿਆ, ਠੀਕ ਹੈ, ਬਾਕੀਆਂ ਦੇ ਮੁਕਾਬਲੇ ਕੀ ਹੈ, ਦਾਰੂ ਦੀ ਜਿਹੜੀ ਸੇਲ ਹੈ ਉਹ ਕਿੰਨੀ ਵਧੀ ਹੈ। ਸੋ ਇਸ ਕਰਕੇ ਹੈ ਕਿ ਇਨਕੁਆਰੀ ਹੈ ਜਿਹੜੀ, ਉਹਨਾਂ ਨੇ ਚਲੋ ਮੰਗ ਕਰੀ ਹੈ, ਬੜਾ ਲੇਟ ਰਿਸਪੌਂਸ ਦਿੱਤਾ, ਤੁਸੀਂ ਦੇਖਿਆ ਹੋਣਾ ਬਹੁਤ ਦੇਰ ਦੀ ਇਹ ਗੱਲ ਉੱਠੀ ਹੋਈ ਹੈ, ਇੱਥੇ ਵੀ ਜਾਂਚ ਹੋਣੀ ਚਾਹੀਦੀ ਹੈ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਿਆ ਹੋਣਾ ਕਿ ਇਹਦਾ ਜਵਾਬ ਦੇਣਾ ਬਣਦਾ, ਕਿਉਂਕਿ ਇਲੈਕਸ਼ਨਾਂ 'ਚ ਦੋਸ਼ ਲੱਗਦੇ ਨੇ ਇਸ ਤਰੀਕੇ ਦੇ ਨਾਲ, ਔਰ ਫਿਰ ਲੰਬੇ ਸਮੇਂ ਲਈ ਚੁੱਪ ਕਰ ਜਾਂਦੇ ਨੇ ਉਹ ਤੋਂ ਬਾਅਦ ਦੇ ਵਿੱਚ। ਸੋ ਮੈਨੂੰ ਲੱਗਦਾ ਕਿ ਇਹਦੀ ਜਾਂਚ ਇਹ ਨਹੀਂ ਕਿ ਇਹ ਕਹਿੰਦੇ ਨੇ ਵੀ ਹੋਣੀ ਚਾਹੀਦੀ ਹੈ, ਜੇ ਸਰਕਾਰ ਦੁਬਾਰਾ ਆ ਗਈ ਕੇਂਦਰ ਦੇ ਵਿੱਚ BJP ਦੀ ਤਾਂ ਉਹ ਡੈਫੀਨੇਟਲੀ ਕਰਾਉਣਗੇ। ਦੂਜੀ ਹੋਰ ਕੋਈ ਸਰਕਾਰ ਆ ਜਾਵੇ ਵੱਖਰੀ ਗੱਲ ਹੈ, ਕਿਉਂਕਿ ਲੌਜੀਕਲ ਇਹਦਾ ਜਿਹੜਾ ਮਤਲਬ ਪਰਸੂਐਂਸ ਹੈ ਜਿਹੜੀ ਇਹਦੀ ਹੋਣੀ ਹੈ। ਪਹਿਲਾਂ ਆਪਣੇ ਅਫਸਰਾਂ ਨੂੰ ਵੀ ਉਹਨਾਂ ਨੇ ਸੱਦਿਆ ਏਜੰਸੀਆਂ ਨੇ, ਪਰ ਬਹੁਤ ਸਾਰੇ ਉਹਨਾਂ ਨੇ ਤੱਥ ਤੁੱਥ ਇਕੱਠੇ ਕਰੇ ਨੇ। ਪਰ ਇਹ ਹੈ ਕਿ ਇਹ ਮੈਂ ਸਮਝਦਾ ਕਿ ਪ੍ਰਾਪੇਗੰਡੇ ਦੇ ਲੈਵਲ 'ਤੇ ਹੈ। ਜਿਹੜੇ ਦੋਸ਼ ਲਾਉਂਦੇ ਨੇ ਵਿਰੋਧੀ, ਉਹ ਵੀ ਪ੍ਰਾਪੇਗੰਡਾ ਹੀ ਹੈ ਕਿ ਜੀ ਇਨਕੁਆਇਰੀ ਕਰਾਓ, ਸ਼ੱਕੀ ਹੈ, ਸਾਰਾ ਕੁਛ ਹੈ। ਜਿਹੜੇ ਕੌਨਫੀਡੈਂਸ ਨਾਲ ਇਹ ਜਵਾਬ ਦਿੰਦੇ ਨੇ ਵੀ ਜਦੋਂ ਮਰਜ਼ੀ ਇਨਕੁਆਇਰੀ ਕਰਾ ਲਓ, ਇਹ ਵੀ ਇਲੈਕਸ਼ਨਾਂ ਦੇ ਕਰਕੇ ਪ੍ਰੈਸ਼ਰ ਹੈ ਇੱਕ ਕਿਸਮ ਦਾ ਕਿ ਜੇ ਤੁਹਾਡੇ 'ਤੇ ਕੋਈ ਦੋਸ਼ ਲੱਗਦਾ ਤੁਸੀਂ ਉਹਦਾ ਜਵਾਬ ਦਿਓ।
ਜੀ
ਉਹਨਾਂ ਨੇ ਉਹਦੇ ਜਵਾਬ ਦੇ ਵਿੱਚੋਂ ਗੱਲ ਕਰੀ ਹੈ। ਪਰ ਜੇ ਤੱਥਾਂ 'ਤੇ ਜਦੋਂ ਗੱਲ ਹੋਊਗੀ, ਮੇਰਾ ਖਿਆਲ ਹੈ ਕਿ ਕੀ ਪਹਿਲਾਂ ਕਿੰਨਾ ਰੈਵਨਿਊ ਸੀ, ਹੁਣ ਕਿੰਨਾ ਰੈਵਨਿਊ ਹੈ, ਰੇਟ ਕਿੰਨਾ ਵਧਿਆ, ਕਿਹਨੂੰ ਕਿੰਨਾ ਹਿੱਸਾ ਜਾ ਰਿਹਾ, ਇਹਦੀ ਜਾਂਚ ਜੇ ਹੁੰਦੀ ਹੈ ਤਾਂ ਮੇਰਾ ਖਿਆਲ ਹੈ ਕਾਫੀ ਕੁਛ ਇਹ 'ਚੋਂ ਨਿਕਲ ਸਕਦਾ ਹੈ। ਕਿਉਂਕਿ ਦਿੱਲੀ ਵਾਲੀ ਪਾਲਿਸੀ ਵੀ ਇੱਦਾਂ ਹੀ ਸੀ, ਔਰ ਦਿੱਲੀ ਵਾਲੀ ਪਾਲਿਸੀ ਤਾਂ ਫਿਰ ਵਾਪਸ ਲੈਣੀ ਪੈ ਗਈ ਸੀ ਉਹਨਾਂ ਨੂੰ, ਇੱਥੇ ਤਾਂ ਲਾਗੂ ਕਰ ਲਈ ਆਪਾਂ ਨੇ ਉਹ ਉਸ ਤਰੀਕੇ ਦੇ ਨਾਲ। ਸੋ ਇਹ ਆਪਣੇ ਆਪ ਦੇ ਵਿੱਚ ਚਲੋ ਠੀਕ ਹੈ, ਉਹਨਾਂ ਦਾ ਹੋ ਸਕਦਾ ਮਤਲਬ ਤੱਥ ਹੋਣ ਉਹਨਾਂ ਕੋਲ ਬੈਟਰ ਹੋਣਗੇ, ਪਰ ਮੈਨੂੰ ਲੱਗਦਾ ਵੀ ਇਹਦਾ ਸੰਬੰਧ ਇਲੈਕਸ਼ਨ ਪ੍ਰੋਪੇਗੰਡੇ ਨਾਲ ਜ਼ਿਆਦਾ ਹੈ, ਸੱਚਾਈ ਨਾਲ ਘੱਟ ਹੈ।
ਜੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਖਹਿਰਾ ਸਾਹਿਬ ਕਹਿੰਦੇ ਵੀ ਭਾਈ ਤੁਸੀਂ ਜਾਂਚ ਹੋਣੀ ਚਾਹੀਦੀ ਹੈ, ਇੱਧਰ Aam Aadmi Party ਚਾਹੇ ਇਲੈਕਸ਼ਨ ਦੇ ਟਾਈਮ ਕਾਰਨ ਜਾਂ ਤੁਸੀਂ ਪ੍ਰੈਸ਼ਰ ਦੀ ਗੱਲ ਕਰ ਰਹੇ ਹੋ, ਲੇਕਿਨ ਇੱਕ ਵਾਰ ਇਸ ਮਾਮਲੇ ਉੱਪਰ ਬੋਲੀ ਹੈ ਤੇ ਜਾਂਚ ਕਰਵਾਉਣ ਦੇ ਲਈ ਬਿਲਕੁਲ ਤਿਆਰ ਹੈ। ਜੇਕਰ ਜਾਂਚ ਵਿੱਚ ਹੁੰਦੀ ਹੈ ਤਾਂ ਵਿੱਚੋਂ ਨਿਕਲੇ ਕੀ, ਇਹ ਵੀ ਇੱਕ ਵੇਖਣ ਵਾਲੀ ਗੱਲ ਹੋਏਗੀ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ, ਜਿਨ੍ਹਾਂ ਵੱਲੋਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।